ਇੱਕ ਉਦਯੋਗਿਕ ਘੁਟਾਲਾ ਹੋਇਆ ਬਹੁਤ ਵੱਡੇ ਪੱਧਰ ਤੇ, ਤੁਸੀਂ ਉਸ ਨੂੰ ਉਜਾਗਰ ਕੀਤਾ, ਉਹ ਘੁਟਾਲਾ ਹੈ ਕੀ?
ਇੱਕ ਲੱਖ ਕਰੋੜ ਦਾ ਘੁਟਾਲਾ ਹੈ। ਸਰਦਾਰ ਹਰਪਾਲ ਸਿੰਘ ਜੀ ਚੀਮਾ ਨੇ ਬੜੀ ਬੁਲੰਦ ਆਵਾਜ਼ ਕੀਤੀ ਇਸ ਮਾਮਲੇ 'ਚ, ਵਿਧਾਨ ਸਭਾ 'ਚ ਵੀ ਬੋਲੇ ਸੀ ਉਹ, ਤੇ ਲੀਗਲ ਨੋਟਿਸ ਵੀ ਭੇਜਿਆ ਸੀ ਕੈਪਟਨ ਅਮਰਿੰਦਰ ਨੂੰ। ਪਲਾਟ ਘੁਟਾਲੇ 'ਚ ਜਿਹੜਾ ਘੁਟਾਲਾ ਕੀਤਾ ਹੈ ਤੇ ਉਹ ਖਾਸ ਤੌਰ ਤੇ ਮੋਹਾਲੀ ਨਾਲ ਜੁੜਿਆ ਹੋਇਆ। ਅੱਜ ਤਿੰਨ ਹਜ਼ਾਰ ਕਰੋੜ ਦੇ ਰੇਟ ਦਾ ਪਲਾਟ ਹੈ, ਉਹ ਨੱਬੇ ਕਰੋੜ 'ਚ ਵੇਚ ਦਿੱਤਾ ਗਿਆ। ਪਰ ਘਪਲੇਬਾਜ਼ਾਂ ਨੇ ਆਕਸ਼ਨ ਇਸ ਤਰੀਕੇ ਨਾਲ ਕੀਤੀ, ਉਹ ਨੱਬੇ ਕਰੋੜ ਦਾ ਵਿਕਿਆ। ਉਹਨੇ ਇਹ ਤਾਂ ਨਹੀਂ ਕਿਹਾ, ਉਹ ਕਹਿੰਦਾ ਤਿੰਨ ਸੌ ਬਾਈ ਕਰੋੜ ਦਾ ਅੱਧਾ ਬਣਦਾ ਅਨਅਰਨਡ ਇਨਕਰੀਜ਼ ਪ੍ਰੋਫਿਟ, ਇੱਕ ਸੌ ਇਕਾਹਠ ਕਰੋੜ ਪੰਜਾਬ ਸਰਕਾਰ ਦੇ ਖਜ਼ਾਨੇ 'ਚ ਆਉਣਾ ਚਾਹੀਦਾ। ਹੁਣ ਇਹ ਬਿੱਲੀਆਂ ਦੀ ਲੜਾਈ ਸੱਤਾ ਪਿੱਛੇ, ਕੁਰਸੀ ਪਿੱਛੇ, ਇਹ ਬਾਂਦਰਾਂ ਨੂੰ ਸਮਝ ਆ ਗਈ ਕਿ ਬਿੱਲੀਆਂ ਨੇ ਲੜਨਾ ਸੱਤਾ ਲੈਣ ਵਾਸਤੇ, ਇਹਨਾਂ ਦੀ ਲੜਾਈ ਦਾ ਫਾਇਦਾ ਲਓ। ਉਹ ਬਾਂਦਰ ਕੌਣ ਹੈ? ਕਰਪਟ, ਜਿਹੜੀ ਬਹੁਗਿਣਤੀ ਕਰਪਟ ਲੋਕਾਂ ਦੀ ਹੈ, ਉਹ 'ਚ ਆਈ ਏ ਐਸ ਅਫਸਰ, ਪੀ ਸੀ ਐਸ ਅਫਸਰ, ਆਈ ਪੀ ਐਸ ਅਫਸਰ। ਜਦੋਂ ਉੱਪਰ ਵਾਲੇ ਟੌਪ ਦੇ ਅਫਸਰ ਕਰਪਟ ਹੈ, ਠੱਗਾਂ ਨਾਲ ਮਿਲ ਜਾਣਾ, ਤਾਂ ਪੀਅਨ ਤੱਕ, ਕਲਰਕ ਲੈਵਲ ਤੱਕ ਕਰਪਸ਼ਨ ਆ ਜਾਂਦੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਪ੍ਰੀਤ ਸਿੰਘ ਜੱਸੋਵਾਲ, ਤੁਸੀਂ ਵੇਖ ਰਹੇ ਹੋ The Summer News. ਬਹੁਤ ਸਾਰੇ ਲੋਕ ਸਰਕਾਰ ਦੀਆਂ ਅਜਿਹੀਆਂ ਨੀਤੀਆਂ ਪਿੰਡਾਂ ਸ਼ਹਿਰਾਂ ਦੇ ਲੋਕਾਂ ਤੱਕ ਲੈ ਕੇ ਜਾਂਦੇ ਨੇ ਜਿਸ ਨਾਲ ਉਹਨਾਂ ਨੂੰ ਫਾਇਦਾ ਹੁੰਦਾ। ਕੁਝ ਲੋਕ ਇਸ ਨੂੰ ਵਧੀਆ ਤਰੀਕੇ ਨਾਲ ਯੂਟੀਲਾਈਜ਼ ਕਰਕੇ ਸਰਕਾਰ ਨੂੰ ਵੀ ਟੈਕਸ ਦਿੰਦੇ ਨੇ, ਲੋਕਾਂ ਨੂੰ ਜੌਬਸ ਵੀ ਦਿੰਦੇ ਨੇ ਅਤੇ ਆਮ ਲੋਕਾਂ ਦਾ ਫਾਇਦਾ ਹੁੰਦਾ। ਕੁਝ ਲੋਕ ਇਹਦਾ ਗਲਤ ਇਸਤੇਮਾਲ ਵੀ ਕਰਦੇ ਨੇ, ਸਿਰਫ ਆਪਣੀਆਂ ਜੇਬਾਂ ਭਰਦੇ ਨੇ। ਉਹਨਾਂ ਲੋਕਾਂ ਨੂੰ ਰੋਕਣ ਦੇ ਲਈ ਵਿਸਲ ਬਲੋਅਰ ਹੁੰਦੇ ਨੇ, ਸਮਾਜ ਸੇਵੀ ਹੁੰਦੇ ਨੇ, ਜਿਹੜੇ ਲੋਕ ਇੱਦਾਂ ਦੀਆਂ ਜੋ ਕੋਈ ਮਾੜੀਆਂ ਚੀਜ਼ਾਂ ਹੁੰਦੀਆਂ ਨੇ ਉਹਨਾਂ ਨੂੰ ਸਰਕਾਰ ਦੀ ਨਿਗਾਹ ਦੇ ਵਿੱਚ ਲੈ ਕੇ ਆਉਂਦੇ ਆ ਅਤੇ ਸਰਕਾਰ ਦਾ ਫਾਇਦਾ ਕਰਦੇ ਆ ਅਤੇ ਆਮ ਜਨਤਾ ਦਾ ਫਾਇਦਾ ਹੁੰਦਾ। ਅੱਜ ਅਸੀਂ ਗੱਲ ਕਰਾਂਗੇ ਸਰਦਾਰ ਸਤਨਾਮ ਸਿੰਘ ਦਾਊ ਨੇ ਪੰਜਾਬ ਅਗੇਂਸਟ ਜਿਹੜੀ ਇਹਨਾਂ ਦੀ ਚੱਲਦੀ ਸੰਸਥਾ ਹੈਗੀ ਆ, ਉਸ ਦੇ ਵਿੱਚ ਇਹਨਾਂ ਦੇ ਵੱਲੋਂ ਬਹੁਤ ਸਾਰੀਆਂ ਚੀਜ਼ਾਂ ਦੇ ਖੁਲਾਸੇ ਕੀਤੇ ਜਾਂਦੇ ਨੇ, ਭਾਵੇਂ ਕਿ ਉਹ ਫਿਰ ਪਲਾਟਾਂ ਦਾ ਹੋਵੇ, ਭਾਵੇਂ ਕਿ ਉਹ ਫਿਰ ਜਿਹੜਾ ਈ ਡਬਲਿਊ ਐਸ ਦਾ ਹੋਵੇ, ਹੋਰ ਬਹੁਤ ਸਾਰੇ ਸਕੂਲਾਂ ਦੀਆਂ ਕਾਪੀਆਂ ਕਿਤਾਬਾਂ ਦੀ ਗੱਲ ਹੋਵੇ, ਵਰਦੀਆਂ ਦੀ ਗੱਲ ਹੋਵੇ, ਫੀਸਾਂ ਦੀ ਗੱਲ ਹੋਵੇ, ਬਹੁਤ ਸਾਰੀਆਂ ਇੱਦਾਂ ਦੀਆਂ ਚੀਜ਼ਾਂ ਨੇ ਜਿਸ ਦੇ ਨਾਲ ਲੋਕਾਂ ਨੂੰ ਅਵੇਅਰ ਕੀਤਾ ਗਿਆ ਅਤੇ ਲੋਕਾਂ ਨੂੰ ਇਸ ਦਾ ਫਾਇਦਾ ਹੋਇਆ ਅਤੇ ਸਰਕਾਰ ਨੂੰ ਵੀ ਇਸ ਦਾ ਫਾਇਦਾ ਹੋਇਆ। ਸਾਡੇ ਨਾਲ ਸਤਨਾਮ ਸਿੰਘ ਦਾਊ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਦਾਊ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ, ਬਹੁਤ ਮਿਹਰਬਾਨੀ।
ਸਤਨਾਮ ਸਿੰਘ ਜੀ, ਇੱਕ ਉਦਯੋਗਿਕ ਘੁਟਾਲਾ ਹੋਇਆ ਬਹੁਤ ਵੱਡੇ ਪੱਧਰ ਤੇ, ਤੁਸੀਂ ਉਸ ਨੂੰ ਉਜਾਗਰ ਕੀਤਾ, ਉਹ ਘੁਟਾਲਾ ਹੈ ਕੀ ਸੀਗਾ ਜੀ?
ਵੈਸੇ ਲਗਭਗ ਮੇਰੇ ਮੁਤਾਬਕ ਇੱਕ ਲੱਖ ਕਰੋੜ ਦਾ ਘੁਟਾਲਾ ਹੈ ਤੇ ਇਹ ਪਿਛਲੀਆਂ ਸਰਕਾਰਾਂ 'ਚ ਹੋਇਆ। ਜਦੋਂ ਪੰਜਾਬ ਦੀ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਆਪੋਜੀਸ਼ਨ ਦੇ ਵਿੱਚ ਸੀ, ਉਦੋਂ ਸਰਦਾਰ ਹਰਪਾਲ ਸਿੰਘ ਜੀ ਚੀਮਾ ਨੇ ਬੜੀ ਬੁਲੰਦ ਆਵਾਜ਼ ਕੀਤੀ ਇਸ ਮਾਮਲੇ 'ਚ, ਵਿਧਾਨ ਸਭਾ 'ਚ ਵੀ ਬੋਲੇ ਸੀ ਉਹ, ਤੇ ਲੀਗਲ ਨੋਟਿਸ ਵੀ ਭੇਜਿਆ ਸੀ ਕੈਪਟਨ ਅਮਰਿੰਦਰ ਨੂੰ, ਤੇ ਬ੍ਰਹਮ ਸ਼ੰਕਰ ਜਿੰਪਾ ਜੀ ਦੀ ਅਗਵਾਈ 'ਚ ਪੂਰੀ ਆਮ ਆਦਮੀ ਪਾਰਟੀ ਨੇ ਘਿਰਾਓ ਕੀਤਾ ਸੀ ਉਦੋਂ ਦੇ ਉਦਯੋਗ ਮੰਤਰੀ ਦੇ ਖਿਲਾਫ ਕਿ ਤੁਸੀਂ ਪੰਜਾਬ ਦੇ ਉਦਯੋਗਿਕ ਪਲਾਟ ਪਲਾਟ ਘੁਟਾਲੇ 'ਚ ਜਿਹੜਾ ਘੁਟਾਲਾ ਕੀਤਾ ਹੈ। ਤੇ ਉਹ ਖਾਸ ਤੌਰ 'ਤੇ ਮੋਹਾਲੀ ਨਾਲ ਜੁੜਿਆ ਹੋਇਆ। ਮੋਹਾਲੀ ਤੋਂ ਉਦੋਂ ਜੇ ਸੀ ਟੀ ਫੈਕਟਰੀ ਸੀ ਪੈਂਤੀ ਏਕੜ ਦੀ, ਉਹ ਪਿਛਲੀ ਸਰਕਾਰ ਦੇ ਵਿੱਚ ਲਗਭਗ ਅੱਜ ਤਿੰਨ ਹਜ਼ਾਰ ਕਰੋੜ ਦੇ ਰੇਟ ਦਾ ਪਲਾਟ ਹੈ, ਉਹ ਨੱਬੇ ਕਰੋੜ 'ਚ ਵੇਚ ਦਿੱਤਾ ਗਿਆ।
ਠੀਕ ਹੈ। ਅੱਛਾ ਜੀ,
ਤੇ ਪੰਜਾਬ ਸਰਕਾਰ ਦਾ ਇੱਕ ਅਦਾਰਾ ਸੀ ਉਦੋਂ, ਉਹ ਅਦਾਰੇ ਦਾ ਨਾਮ ਹੈ ਇਨਫੋਟੈਕ।
ਠੀਕ ਹੈ,
ਟੈਕਨੀਕਲੀ ਇਨਫੋਟੈਕ ਮਾਲਕ ਹੈ, ਪੀ ਐਸ I C ਦੇਖ ਰੇਖ ਕਰ ਸਕਦੀ ਹੈ।
ਹੂੰ, ਠੀਕ ਹੈ ਜੀ,
ਪਰ ਫਿਰ ਜਦੋਂ ਉਹਦੀ ਆਕਸ਼ਨ ਹੀ ਨੱਬੇ ਕਰੋੜ 'ਚ ਕਰ ਦਿੱਤੀ, ਤਾਂ ਫਿਰ ਪੀ ਐਸ I C ਨੂੰ ਚਿੱਠੀ ਲਿਖੀ ਇਨਫੋਟੈਕ ਨੇ ਕਿ ਤੁਸੀਂ ਭਾਵੇਂ ਨੱਬੇ ਕਰੋੜ ਦਾ ਵੇਚ ਦਿੱਤਾ, ਪਰ ਸਰਕਾਰੀ ਕਲੈਕਟਰ ਰੇਟ ਦੇ ਮੁਤਾਬਕ ਇਹਦੀ ਕੀਮਤ ਤਿੰਨ ਸੌ ਬਾਈ ਕਰੋੜ ਹੈ, ਤੇ ਜਿਹੜਾ ਸਰਕਾਰੀ ਹਦਾਇਤਾਂ ਮੁਤਾਬਕ, ਕਿਉਂਕਿ ਪਲਾਟ ਸਸਤਾ ਮਿਲਿਆ ਸੀ ਜਾਂ ਫ੍ਰੀ 'ਚ ਮਿਲਿਆ ਸੀ, ਤਾਂ ਇੱਕ ਅਨਅਰਨਡ ਇਨਕਰੀਜ਼ ਪ੍ਰੋਫਿਟ ਸਕੀਮ ਹੈ। ਜਦੋਂ ਕਾਲੇ ਦੌਰ 'ਚ ਪੰਜਾਬ ਦੇ ਚੁਰਾਸੀ ਤੋਂ ਬਾਅਦ, ਉੱਨੀ ਸੌ ਚੁਰਾਸੀ ਤੋਂ ਬਾਅਦ ਕਾਲੇ ਦੌਰ ਦੇ ਵਿੱਚ ਲੋਕਾਂ ਨੂੰ ਰੁਜ਼ਗਾਰ ਦੇਣ ਵਾਸਤੇ, ਮੁੰਡਿਆਂ ਨੂੰ ਸਿੱਧੇ ਰਾਹ ਪਾਉਣ ਵਾਸਤੇ ਫੈਕਟਰੀਆਂ ਲਗਾਈਆਂ ਗਈਆਂ ਸੀ, ਉਦੋਂ ਉਦਯੋਗਪਤੀਆਂ ਨੂੰ ਸਸਤੇ ਜਾਂ ਫ੍ਰੀ 'ਚ ਪਲਾਟ ਦਿੱਤੇ ਗਏ ਸੀ। ਪਰ ਅਲਾਟਮੈਂਟ ਸ਼ਰਤ ਇਹ ਸੀ ਲੈਟਰ ਦੇ ਵਿੱਚ ਕਿ ਜੇ ਕਿਸੇ ਕਾਰਨ ਤੁਹਾਡੀ ਫੈਕਟਰੀ ਬੰਦ ਹੋ ਜਾਂਦੀ ਹੈ ਜਾਂ ਤੁਸੀਂ ਬੰਦ ਕਰ ਦਿੰਦੇ ਹੋ, ਤਾਂ ਜਿਹੜਾ ਫੈਕਟਰੀ ਦਾ ਪਲਾਟ ਇਹ ਵੇਚੋਗੇ, ਉਹ ਜਿਹੜੀ ਮੌਜੂਦਾ ਕਮਾਈ ਹੋਏਗੀ ਮੌਕੇ ਤੇ, ਉਹਦਾ ਅੱਧਾ ਸਰਕਾਰ ਨੂੰ ਦਿਓਗੇ।
ਅੱਛਾ, ਫਿਫਟੀ ਪਰਸੈਂਟ।
ਇਸ ਨੂੰ ਕਿਹਾ ਗਿਆ ਸੀ ਅਨਅਰਨਡ ਇਨਕਰੀਜ਼ ਪ੍ਰੋਫਿਟ।
ਠੀਕ ਹੈ ਜੀ,
ਤੇ ਜੇਸੀਟੀ ਦੇ ਉੱਤੇ ਲਾਗੂ ਸੀ। ਪੈਂਤੀ ਏਕੜ ਦਾ ਪਲਾਟ ਹੈ, ਜੇਸੀਟੀ ਮੋਹਾਲੀ 'ਚ ਬੰਦ ਕਰ ਦਿੱਤੀ, ਉਹ ਪੈਂਤੀ ਏਕੜ ਦਾ ਪਲਾਟ ਹਜ਼ਾਰ ਦਾ ਸੀ ਜਾਂ ਦੋ ਹਜ਼ਾਰ ਕਰੋੜ ਦਾ ਸੀ, ਅੱਜ ਮੈਂ ਤਿੰਨ ਹਜ਼ਾਰ ਕਰੋੜ ਦਾ ਕਹਿਣਾ, ਤਾਂ ਉਹ ਵੇਚਿਆ ਗਿਆ ਆਕਸ਼ਨ ਕਰਕੇ। ਪਰ ਘਪਲੇਬਾਜ਼ਾਂ ਨੇ ਆਕਸ਼ਨ ਇਸ ਤਰੀਕੇ ਨਾਲ ਕੀਤੀ, ਉਹ ਨੱਬੇ ਕਰੋੜ ਦਾ ਵਿਕਿਆ।
ਹੂੰ,
ਪਰ ਪੰਜਾਬ ਸਰਕਾਰ ਦਾ ਦੂਜਾ ਅਦਾਰਾ ਕਹਿੰਦਾ ਕੈਪਟਨ ਅਮਰਿੰਦਰ ਦੀ ਸਰਕਾਰ ਸਮੇਂ ਕਿ ਗਲਤ ਕਰ ਰਹੇ ਹੋ ਤੁਸੀਂ, ਚਲੋ ਜੇ ਨੱਬੇ ਦਾ ਵੇਚਦਾ ਕੋਈ ਗੱਲ ਨਹੀਂ, ਪਰ ਤੁਸੀਂ ਜਿਹੜਾ ਸਰਕਾਰੀ ਕਲੈਕਟਰ ਰੇਟ ਹੈ, ਮੰਨ ਲਓ ਹੁਣ ਕੋਠੀ ਹੈ ਇੱਕ ਕਰੋੜ ਦੀ ਹੈ, ਹੈ ਨਾ, ਇਹਦਾ ਰਜਿਸਟਰੀ ਦਾ ਰੇਟ ਇੱਕ ਕਰੋੜ ਹੈ, ਹੋ ਭਾਵੇਂ ਪੰਜ ਕਰੋੜ ਦੀ, ਪਰ ਤੁਹਾਡੀ ਰਜਿਸਟਰੀ ਇੱਕ ਕਰੋੜ ਤੋਂ ਘੱਟ ਤਾਂ ਨਹੀਂ ਹੋਣੀ।
ਬਿਲਕੁਲ, ਹੂੰ, ਬਿਲਕੁਲ,
ਉਹ ਕਹਿੰਦੇ ਤਿੰਨ ਸੌ ਬਾਈ ਕਰੋੜ ਕਲੈਕਟਰ ਰੇਟ ਹੈ, ਘੱਟੋ ਘੱਟ ਕੀਮਤ ਇਹਦੀ ਤਿੰਨ ਸੌ ਬਾਈ ਕਰੋੜ ਹੈ, ਤੁਸੀਂ ਵੇਚੋ ਭਾਵੇਂ ਨੱਬੇ ਕਰੋੜ ਦਾ।
ਹੂੰ,
ਉਹਨਾਂ ਨੇ ਇਹ ਤਾਂ ਨਹੀਂ ਕਿਹਾ, ਉਹ ਕਹਿੰਦੇ ਤਿੰਨ ਸੌ ਬਾਈ ਕਰੋੜ ਦਾ ਅੱਧਾ ਬਣਦਾ ਅਨਅਰਨਡ ਇਨਕਰੀਜ਼ ਪ੍ਰੋਫਿਟ, ਇੱਕ ਸੌ ਇਕਾਹਠ ਕਰੋੜ ਪੰਜਾਬ ਸਰਕਾਰ ਦੇ ਖਜ਼ਾਨੇ ਜਾਣਾ ਚਾਹੀਦਾ।
ਹੂੰ,
ਇਹ ਕੈਪਟਨ ਅਮਰਿੰਦਰ ਸਰਕਾਰ ਸਮੇਂ ਇਨਫੋਟੈਕ ਨੇ ਲਿਖਿਆ ਪੀ ਐਸ I C ਨੂੰ।
ਠੀਕ ਹੈ ਜੀ,
ਪਰ ਸਰਕਾਰ ਭ੍ਰਿਸ਼ਟਾਚਾਰੀ ਨਾਲ ਮਿਲੀ ਹੋਈ ਸੀ, ਤਾਂ ਉਦੋਂ ਪੀ ਐਸ I C ਦੇ ਅਧਿਕਾਰੀਆਂ ਨੇ ਪਲਾਟ ਜਿਹਨਾਂ ਨੇ ਆਕਸ਼ਨ ਦੇ ਕੇ ਖਰੀਦਿਆ, ਉਹਨਾਂ ਨੇ ਚਿੱਠੀ ਲਿਖ ਦਿੱਤੀ ਤੁਸੀਂ ਪੰਤਾਲੀ ਕਰੋੜ ਜਮ੍ਹਾਂ ਕਰਾ ਦਿਓ।
ਹੂੰ। ਅੱਛਾ, ਇੱਕ ਮੈਨੂੰ ਸਤਨਾਮ ਜੀ ਗੱਲ ਦੱਸੋ, ਐਡੇ ਵੱਡੇ ਵੱਡੇ ਘੁਟਾਲੇ ਹੁੰਦੇ ਨੇ, ਤੁਹਾਨੂੰ ਕੀ ਲੱਗਦਾ ਕਿ ਸਰਕਾਰਾਂ ਇਨਵੋਲਵ ਹੁੰਦੀਆਂ ਨੇ ਜਾਂ ਜਿਹੜੇ ਆਫੀਸਰ ਲਾਈਨ ਹੈਗੀ ਆ ਜਾਂ ਆਫੀਸਰ ਲੌਬੀ ਹੈਗੀ ਆ, ਉਹੀ ਇਹ ਸਾਰਾ ਕੁਝ ਕਰ ਜਾਂਦੇ ਨੇ?
ਜੀ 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 ਮੇਰੀ ਗੱਲ ਦਾ ਗੁੱਸਾ ਵੀ ਲੱਗਦਾ ਕਈਆਂ ਨੂੰ, ਮੈਂ ਕਹਿੰਦਾ ਹੁੰਦਾ ਬਿੱਲੀਆਂ ਦੀ ਲੜਾਈ 'ਚ ਬਾਂਦਰਾਂ ਦੀ ਸਰਦਾਰੀ। ਮੰਤਰੀ ਐਮ ਐਲ ਏ ਘੱਟ ਪੜ੍ਹੇ ਲਿਖੇ ਵੀ ਬਣ ਸਕਦੇ, ਮੇਰੇ ਵਰਗਾ ਅਨਪੜ੍ਹ ਵੀ ਬਣ ਸਕਦਾ। ਮੁੱਖ ਮੰਤਰੀ ਕੋਈ ਚਾਰਟਰ ਅਕਾਊਂਟੈਂਟ ਤਾਂ ਹੁੰਦਾ ਨਹੀਂ, ਨਾ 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 ਉਹ ਐਮ ਕਾਮ ਹੁੰਦਾ, ਜੇ ਹੋਇਆ ਵੀ ਤਾਂ ਉਹਦੇ ਕੋਲ ਟਾਈਮ ਨਹੀਂ ਇੰਨਾ ਹੁੰਦਾ। ਉਦਯੋਗ ਮੰਤਰੀ ਮੈਟ੍ਰਿਕ ਵੀ ਹੋ ਸਕਦਾ, ਮੋਬਾਈਲ ਵੇਚਣ ਵਾਲਾ ਵੀ ਐਮ ਐਲ ਏ ਬਣ ਸਕਦਾ।
ਬਿੱਲੀਆਂ ਦੀ ਲੜਾਈ ਸਮਝ ਆਈ ਪੰਜਾਬ ਦੇ ਵਿੱਚ ਕਿ ਜਦੋਂ ਕਾਂਗਰਸ ਪਾਰਟੀ ਸੱਤਾ 'ਚ ਹੈ ਤਾਂ ਬਾਹਰ ਰਹਿ ਕੇ ਅਕਾਲੀ ਲਲਕਾਰੇ ਮਾਰਦੇ ਆ ਕਿ ਸਾਨੂੰ ਸੱਤਾ ਦਿਓ, ਅਸੀਂ ਠੋਕ ਦਾਂਗੇ ਇਹਨਾਂ ਨੂੰ। ਜਦੋਂ ਅਕਾਲੀ ਸੱਤਾ 'ਚ ਹੈ ਤਾਂ ਕੈਪਟਨ ਅਮਰਿੰਦਰ ਕਹਿੰਦਾ ਖੁੰਡਾ ਫੇਰ ਦਾਂਗਾ, ਮਤਲਬ ਲਲਕਾਰੇ ਮਾਰਦੇ ਆ।
ਹੂੰ ਠੀਕ
ਹੁਣ ਇਹੀ ਬਿੱਲੀਆਂ ਦੀ ਲੜਾਈ ਸੱਤਾ ਪਿੱਛੇ, ਕੁਰਸੀ ਪਿੱਛੇ, ਇਹ ਬਾਂਦਰਾਂ ਨੂੰ ਸਮਝ ਆ ਗਈ ਕਿ ਬਿੱਲੀਆਂ ਨੇ ਲੜਨਾ ਸੱਤਾ ਲੈਣ ਵਾਸਤੇ, ਇਹਨਾਂ ਦੀ ਲੜਾਈ ਦਾ ਫਾਇਦਾ ਲਓ।
ਹੂੰ ਅਸੀਂ ਫਾਇਦਾ ਹੂੰ ਠੀਕ ਹੈ
ਉਹ ਬਾਂਦਰ ਕੌਣ ਹੈ? ਕਰਪਟ, ਜਿਹੜੀ ਬਹੁ ਗਿਣਤੀ ਕਰਪਟ ਲੋਕਾਂ ਦੀ ਹੈ, ਉਹ ਚ ਆਈ ਏ ਐਸ ਅਫਸਰ, ਪੀ ਸੀ ਐਸ ਅਫਸਰ, ਆਈ ਪੀ ਐਸ ਅਫਸਰ। ਜਦੋਂ ਉੱਪਰ ਵਾਲੇ ਟੌਪ ਦੇ ਅਫਸਰ ਕਰਪਟ ਹੈ, ਠੱਗਾਂ ਨਾਲ ਮਿਲ ਜਾਣਾ, ਤਾਂ ਪੀਅਨ ਤੱਕ, ਕਲਰਕ ਲੈਵਲ ਤੱਕ ਕਰਪਸ਼ਨ ਆ ਜਾਂਦੀ। ਜਿੱਦਾਂ ਹੁਣ ਮੈਂ ਕਹਿੰਦਾ ਵੀ ਜੇ ਇੱਕ ਜ਼ਿਲ੍ਹੇ ਦਾ ਡੀਸੀ ਨੂੰ ਹਿੱਸਾ ਆਂਦਾ ਤਹਿਸੀਲਦਾਰ ਕੋਲੋਂ, ਤਾਂ ਫਿਰ ਤਹਿਸੀਲਦਾਰ ਦਾ ਰਜਿਸਟਰੀ ਕਲਰਕ ਕਿਉਂ ਨਹੀਂ ਕਰਪਸ਼ਨ ਕਰੇਗਾ, ਹੈਨਾ?
ਠੀਕ ਹੈ।
ਉਸ ਤਰੀਕੇ ਨਾਲ ਅਫਸਰਾਂ ਨੂੰ ਇਹ ਪਤਾ ਲੱਗ ਗਿਆ ਕਿ ਇਹ ਜਿਹੜੇ ਚੁਣੇ ਹੋਏ ਨੁਮਾਇੰਦੇ ਐ, ਮੰਤਰੀ ਐ, ਐਮ ਐਲ ਏ ਐ, ਇਹ ਪੰਜ ਸਾਲ ਦੇ ਕੱਚੇ ਮੁਲਾਜ਼ਮ ਐ ਪਬਲਿਕ ਦੇ।
ਮਤਲਬ ਮਤਲਬ ਵੀ ਜਾਣੀ ਮਤਲਬ ਉਹਨਾਂ ਦੀ ਲੜਾਈ ਦੇ ਵਿੱਚ ਉਹ ਫਾਇਦਾ ਲੈ ਰਹੇ ਨੇ। ਅੱਛਾ, ਦੂਸਰੀ ਦੂਸਰੀ ਗੱਲ, ਜਿਹੜੇ ਜਿਹੜੇ ਆਈ ਏ ਐਸ ਨੇ, ਪੀ ਸੀ ਐਸ, ਜਿਹਨਾਂ ਦੀ ਤੁਸੀਂ ਗੱਲ ਕਰ ਰਹੇ ਹੋ, ਕਰਪਟ ਅਫਸਰਸ ਦੀ ਗੱਲ ਕਰ ਰਹੇ ਹੋ, ਤੁਹਾਨੂੰ ਨਹੀਂ ਲੱਗਦਾ ਕਿ ਇੱਕ ਹਊਆ ਬਣਾ ਦਿੱਤਾ ਗਿਆ, ਜਨਤਾ ਤੱਕ ਡਾਇਰੈਕਟ ਜਨਤਾ ਇਹਨਾਂ ਤੱਕ ਡਾਇਰੈਕਟ ਪਹੁੰਚ ਨਹੀਂ ਕਰ ਸਕਦੀ ਹੈਗੀ?
ਹਾਂ, ਹੁਣ ਜੀ ਜੀ
ਜਦੋਂ ਕਿਸੇ ਇੱਦਾਂ ਦੇ ਅਫਸਰ ਨੇ ਨਿਕਲਣਾ ਹੁੰਦਾ, ਭਾਵੇਂ ਆਫਿਸ ਦੇ ਵਿੱਚੋਂ ਨਿਕਲਦੇ ਆ, ਤਾਂ ਉਹਨਾਂ ਦੇ ਅੱਗੇ ਜਿਹੜੇ ਸਿਕਿਉਰਿਟੀ ਚੱਲਦੇ ਉਹ ਪਰੇ ਕਰ ਦਿੰਦੇ ਆ, ਪਰ ਗੱਲ ਕਰਨ ਨਹੀਂ ਦਿੰਦੇ।
ਜੀ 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 ਹਾਂ ਹਾਂ। ਦੇਖੋ ਨਾ, ਇਹ ਲੋਕਾਂ ਨੂੰ ਨਾ ਅੰਗਰੇਜ਼ਾਂ ਵਾਲੀ ਸਮਝ, ਜਿਹੜੇ ਅੰਗਰੇਜ਼ਾਂ ਦੇ ਜ਼ਮਾਨੇ ਵਾਲੀ ਵੀ ਲਾਟ ਸਾਹਿਬ ਆ ਗਏ, ਬਹੁਤ ਵੱਡੀ ਤੋਪ ਹੈ। ਯਾਰ ਮੈਂ ਕਹਿੰਦਾ ਪੰਜਾਬੀ 'ਚ ਲੋਕਾਂ ਦੇ ਨੌਕਰ ਆ ਤੁਸੀਂ। ਡਿਪਟੀ ਕਮਿਸ਼ਨਰ ਲੋਕਾਂ ਦਾ ਨੌਕਰ ਹੈ, ਚੀਫ ਸੈਕਟਰੀ ਲੋਕਾਂ ਦਾ ਨੌਕਰ ਹੈ।
ਹੂੰ ਠੀਕ ਹੈ।
ਪਬਲਿਕ ਸਰਵੈਂਟ ਕਹਿ ਕੇ ਅੰਗਰੇਜ਼ੀ 'ਚ ਸਮਝ ਨਹੀਂ ਆਉਂਦੀ।
ਪਰ ਉਹ ਤਾਂ ਮਤਲਬ ਆਪਣੇ ਆਪ ਨੂੰ ਰਾਜੇ ਕਹਾਉਂਦੇ ਨੇ ਜੀ, ਮਤਲਬ ਜਿਵੇਂ ਜੋ ਜੋ ਜਿਸ ਜਿਸ ਆਪਾਂ ਦੇਖਦੇ ਹਾਂ।
ਹਾਂ ਹਾਂ, ਕਹਾਂਦੇ ਆ। ਮਤਲਬ ਸਾਡੀ ਸਰਵਿਸ, ਸਾਡੀ ਸੇਵਾ ਕਰਨ ਦੀ ਥਾਂ, ਸਾਡੇ ਸੰਵਿਧਾਨ ਦੀ ਪਾਲਣਾ ਕਰਨ ਦੀ ਥਾਂ ਸਾਡੇ ਰੱਬ ਬਣ ਗਏ। ਅਸੀਂ ਰੱਬ ਬਣਾ ਲਿਆ। ਕਿਉਂ? ਕਿਉਂਕਿ ਰਾਜਨੀਤਿਕ ਲੋਕਾਂ ਨੂੰ ਬੁਰਕੀ ਪਾਈ ਇਹਨਾਂ ਨੇ। ਬੁਰਕੀ ਕਿਵੇਂ ਪਾਈ? ਉਦਯੋਗ ਮੰਤਰੀ ਨੂੰ ਕਿਹਾ ਚੱਲ ਇੱਕ ਪਲਾਟ ਤੈਨੂੰ ਵੀ ਦੇ ਦਿੰਦੇ।
ਅੱਛਾ,
ਠੀਕ ਹੈ, ਹੁਣ ਉਦਯੋਗ ਮੰਤਰੀ ਕਾਣਾ ਹੋ ਗਿਆ, ਐਮ ਐਲ ਏ ਨੂੰ ਕਿਹਾ ਤੈਨੂੰ ਵੀ ਹਿੱਸਾ ਦੇ ਦਿੰਦੇ। ਠੀਕ ਹੈ, ਉਹ ਕਾਣਾ ਹੋ ਗਿਆ। ਫਿਰ ਉਹ ਪਾਲਿਸੀਆਂ ਕਿਵੇਂ ਬਣਾਉਣੀਆਂ, ਨਾ ਤਾਂ ਮੰਤਰੀ ਕੋਲ ਇੰਨੀ ਸਮਝ ਹੁੰਦੀ ਹੈ, ਅਫਸਰਾਂ ਨੇ ਦੱਸਣਾ, ਚੀਫ ਸੈਕਟਰੀ ਨੇ ਦੱਸਣਾ, M D P S I C ਨੇ ਦੱਸਣਾ, ਗਮਾਡਾ ਦੇ ਜਿਹੜਾ ਸੀ ਏ ਉਹਨੇ ਦੱਸਣਾ ਕਿ ਇਹ ਪਾਲਿਸੀ ਬਣਾ।
ਠੀਕ ਹੈ। ਜਿਹੜੀਆਂ ਜਿਹੜੀਆਂ ਜਿਹੜੀ ਜਿਹੜੀਆਂ ਪਾਲਿਸੀਜ਼ ਬਣਦੀਆਂ ਨੇ ਸਤਨਾਮ ਜੀ, ਤੁਹਾਨੂੰ ਨਹੀਂ ਲੱਗਦਾ ਕਿ ਨਿੱਜੀ ਮੁਫਾਦ ਦੇ ਲਈ ਜ਼ਿਆਦਾ ਮਤਲਬ ਜੋ ਬਣਾਉਂਦੇ ਨੇ?
ਉਹ ਮੈਂ ਪੀਐਸਆਈਸੀ ਸਕੈਮ 'ਚ ਕਰਾਂ, ਭ੍ਰਿਸ਼ਟਾਚਾਰੀ ਨੂੰ ਲਾਭ ਦੇਣ ਵਾਸਤੇ ਅਫਸਰਾਂ ਨੇ ਪਾਲਿਸੀ ਬਣਾਈ। ਮੈਂ ਹੁਣ ਪੰਜਾਬ ਦੇ ਚੀਫ ਸੈਕਟਰੀ ਕੈਪ ਸਿਨਹਾ ਦੀ ਗੱਲ ਕਰਦਾ। ਕੈਪਟਨ ਅਮਰਿੰਦਰ ਦੇ ਸਮੇਂ chief secretary cap Sinha principal secretary ਹੁੰਦੇ ਸੀ ਫਾਈਨਾਂਸ ਦੇ। ਤਾਂ ਇਹ ਹਾਈ ਕੋਰਟ ਨੂੰ ਲਿਖਦੇ ਆ, ਇੱਕ ਚਿੱਠੀ ਲਿਖਦੇ ਆ ਜਿਹੜੀ ਹਾਈ ਕੋਰਟ 'ਚ ਲਗਾਈ ਗਈ, ਜਦੋਂ ਇੱਕ ਪੀਐਸਆਈਸੀ ਦੇ ਐਮਡੀ, ਇੱਕ ਡਾਇਰੈਕਟਰ ਨੇ ਕੇਸ ਪਾਤਾ ਹਾਈ ਕੋਰਟ 'ਚ।
ਹਾਂਜੀ।
ਹਾਈ ਕੋਰਟ ਨੇ ਫਿਰ ਹਾਈ ਕੋਰਟ ਨੂੰ ਚੀਫ ਸਿਨ ਕੈਪ ਸਿਨਹਾ ਨੇ ਦੱਸਿਆ ਕਿ ਹਾਂਜੀ, ਪੰਜਾਬ ਸਰਕਾਰ ਦੇ ਖਜ਼ਾਨੇ ਨੂੰ ਲਾਸ ਹੋਇਆ, ਇਹ ਇੱਕ ਸੌ ਇਕਾਹਠ ਕਰੋੜ ਰੁਪਏ ਅਨਅਰਨਡ ਪ੍ਰੋਫਿਟ ਬਣਦਾ ਸੀ, ਇਹਨਾਂ ਅਫਸਰਾਂ ਨੇ ਪੰਤਾਲੀ ਕਰੋੜ ਲੈ ਕੇ ਸਰਕਾਰ ਦਾ ਨੁਕਸਾਨ ਪਹੁੰਚਾਤਾ।
ਹੂੰ
ਕੈਪ ਸਿਨਹਾ ਜੀ ਲਿਖਦੇ ਆ ਕਿ ਹੁਣ ਅਸੀਂ ਇਹ ਟਰਾਈ ਪਾਰਟੀ ਐਗਰੀਮੈਂਟ ਪਲਾਟ ਦੀ ਜਿਹੜੀ ਸੇਲ ਹੋਈ ਆ, ਉਹਨੂੰ ਕੈਂਸਲ ਕਰ ਰਹੇ ਹਾਂ। ਪੰਤਾਲੀ ਕਰੋੜ ਪੰਜਾਬ ਦੇ ਖਜ਼ਾਨੇ 'ਚ ਆ ਗਿਆ ਸੀ ਘਪਲਾ ਕਰਕੇ, ਨੱਬੇ ਕਰੋੜ ਦਾ ਅੱਧਾ। ਕਹਿੰਦੇ ਅਸੀਂ ਹੁਣ ਪੰਤਾਲੀ ਕਰੋੜ ਰੁਪਏ ਵਾਪਸ ਕਰ ਰਹੇ ਹਾਂ ਜਿਹਨੇ ਪਲਾਟ ਖਰੀਦਿਆ।
ਅੱਛਾ।
ਪਿਛਲੀ ਕਾਂਗਰਸ ਸਰਕਾਰ 'ਚ ਕੈਪ ਸਿਨਹਾ ਸਾਹਿਬ ਨੇ ਇਹ ਹਾਈ ਕੋਰਟ 'ਚ ਚਿੱਠੀ ਲਗਾਈ ਤੇ ਉਹ ਠੱਗਾਂ ਨੂੰ ਪੰਤਾਲੀ ਕਰੋੜ ਵਾਪਸ ਕਰਤਾ।
ਅੱਛਾ ਜੀ, ਪਰ ਜਿਹੜਾ ਹੋਰ ਉਹਨਾਂ ਨੇ ਲੈਣਾ ਸੀ ਉਹ ਤਾਂ ਕੀ ਲੈਣਾ ਸੀਗਾ, ਸਗੋਂ ਤੇ ਜਿਹੜਾ ਉਹਨਾਂ ਤੋਂ ਲਿਆ ਸੀ ਉਹ ਵੀ ਵਾਪਸ ਕਰ।
ਵਾਪਸ ਕਰ ਉਹ ਉਹ ਵਧੀਆ ਵਧੀਆ ਨਹੀਂ ਨਹੀਂ ਉਹ ਵਧੀਆ ਕੰਮ ਕੀਤਾ ਵੀ ਤਿੰਨ ਹਜ਼ਾਰ ਕਰੋੜ ਦਾ ਪਲਾਟ ਤੁਸੀਂ ਨੱਬੇ ਕਰੋੜ 'ਚ ਲੈ ਗਏ, ਨੱਬੇ ਕਰੋੜ ਦਾ ਪੰਤਾਲੀ ਕਰੋੜ ਤਾਂ ਜਮ੍ਹਾਂ ਹੋ ਗਿਆ, ਚੰਗੀ ਗੱਲ ਕਰਤੀ।
ਅੱਛਾ,
ਹੁਣ ਉਹੀ ਕੈਪ ਸਿਨਹਾ ਭ੍ਰਿਸ਼ਟਾਚਾਰ ਦੇ ਦਬਾਅ 'ਚ ਆ ਗਿਆ, ਜਾਂ ਮਿਲ ਗਿਆ ਭ੍ਰਿਸ਼ਟਾਚਾਰੀ ਨਾਲ, ਜਾਂ ਕੁਝ ਖਾ ਲਿਆ ਵਿੱਚੋਂ ਲੈ ਕੇ। ਹੁਣ ਕੈਪ ਸਿਨਹਾ ਸਾਹਿਬ ਹਾਈ ਕੋਰਟ ਨੂੰ ਇੱਕ ਆਪਣੀ ਜ਼ੁਬਾਨ ਤੋਂ ਬਦਲ ਕੇ ਮੁੱਕਰ ਕੇ ਨਵਾਂ ਐਫੀਡੇਵਿਟ ਦਿੰਦੇ ਆ, ਪਰਸਨਲ ਐਫੀਡੇਵਿਟ ਤਿੰਨ ਮਾਰਚ ਦੋ ਹਜ਼ਾਰ ਪੱਚੀ ਨੂੰ। ਉਹਦੇ ਵਿੱਚ ਲਿਖਦੇ ਆ ਹਾਈ ਕੋਰਟ ਨੂੰ, ਹਾਈ ਕੋਰਟ ਨੇ ਪੁੱਛਿਆ ਕੈਪ ਸਿਨਹਾ ਨੂੰ ਤੇ ਪੰਜਾਬ ਸਰਕਾਰ ਨੂੰ ਕਿ ਠੀਕ ਆ ਜੀ, ਪੰਜਾਬ ਦੇ ਖਜ਼ਾਨੇ ਨੂੰ ਨੁਕਸਾਨ ਤਾਂ ਪਹੁੰਚਾਤਾ ਅਫਸਰਾਂ ਨੇ, ਇੱਕ ਸੌ ਇਕਾਹਠ ਕਰੋੜ ਦੀ ਥਾਂ ਪੰਤਾਲੀ ਕਰੋੜ ਆਇਆ, ਤੁਸੀਂ ਕੈਂਸਲ ਕਰਤਾ, ਪਰ ਜਿਹੜੇ ਅਫਸਰ ਦੋਸ਼ੀ ਹੈ ਇਸ ਕੰਮ ਲਈ ਉਹਦੇ ਖਿਲਾਫ ਦੱਸੋ ਕੀ ਕਾਰਵਾਈ ਕੀਤੀ?
ਹਾਂ, ਉਹਦੇ ਖਿਲਾਫ ਕੀ ਕਾਰਵਾਈ?
ਹਾਈ ਕੋਰਟ ਨੇ ਪੁੱਛਿਆ। ਹੁਣ ਕੈਪ ਸਿਨਹਾ ਠੱਗਾਂ ਦੇ ਹੱਕ 'ਚ ਭੁਗਤ ਗਏ। ਕੈਪ ਸਿਨਹਾ ਹਾਈ ਕੋਰਟ ਨੂੰ ਲਿਖਦੇ ਆ ਐਫੀਡੇਵਿਟ ਪਰਸਨਲ ਚਾਰ ਪੇਜਾਂ ਦਾ, ਪੈਰਾ ਨੰਬਰ ਪੰਜ ਦੇ ਵਿੱਚ ਲਿਖਦੇ ਆ ਕਿ ਪੰਜਾਬ ਸਰਕਾਰ ਦੇ ਪੀਐਸਆਈਸੀ ਦੇ ਅਧਿਕਾਰੀ, ਇਨਫੋਟੈਕ ਦੇ ਅਧਿਕਾਰੀ, ਕਿਸੇ ਦਾ ਕੋਈ ਦੋਸ਼ ਹੈ ਨਹੀਂ, ਉਹਨਾਂ ਦੀ ਕੋਈ ਮਿਲੀ ਭੁਗਤ ਹੈ ਨਹੀਂ, ਕੋਈ ਦੋਸ਼ੀ ਨਹੀਂ।
ਅੱਛਾ ਜੀ, ਮਤਲਬ ਸਾਰਿਆਂ ਨੂੰ ਉਹ ਕਲੀਨ ਚਿੱਟ ਆਪ ਹੀ ਦੇ ਗਏ, ਮਤਲਬ ਹਾਈ ਕੋਰਟ ਤੋਂ ਪਹਿਲਾਂ ਹੀ।
ਪਹਿਲਾਂ ਚੀਫ ਸੈਕਟਰੀ ਕਹਿ ਰਿਹਾ, ਜਦੋਂ ਕੈਪ ਸਿਨਹਾ ਪ੍ਰਿੰਸੀਪਲ ਸੈਕਟਰੀ ਸੀ ਸਾਡਾ ਨੌਕਰ, M D principal secretary I S ਅਫਸਰ, ਕਿ ਪੰਜਾਬ ਦਾ ਨੁਕਸਾਨ ਹੋ ਗਿਆ, ਅਸੀਂ ਕੈਂਸਲ ਕਰ ਰਹੇ ਹਾਂ। ਹੁਣ ਚੀਫ ਸੈਕਟਰੀ ਬਣ ਗਿਆ, ਵੱਡਾ ਅਹੁਦਾ ਦੇਤਾ ਲੋਕਾਂ ਨੇ ਇਹਨੂੰ, ਚੁਣੀ ਹੋਈ ਸਰਕਾਰ ਨੇ ਚੀਫ ਸੈਕਟਰੀ ਬਣਾਤਾ, ਜਿਹਨੇ ਪੰਜਾਬ ਦਾ ਸਭ ਤੋਂ ਵੱਡਾ ਅਫਸਰ ਹੈ। ਹੁਣ ਠੱਗਾਂ ਦੇ ਹੱਕ 'ਚ ਲਿਖਦਾ, ਨਹੀਂ ਜੀ ਕਿਸੇ ਅਫਸਰ ਨੇ ਕੋਈ ਕਸੂਰ ਨਹੀਂ ਕੀਤਾ ਤੇ ਅਸੀਂ ਉਹਨਾਂ ਖਿਲਾਫ ਫਿਰ ਕੀ ਐਕਸ਼ਨ ਲੈਣਾ। ਹੁਣ ਅੱਗੇ ਅੱਗੇ ਇਹ ਚੀਫ ਸੈਕਟਰੀ ਦੇ ਐਫੀਡੇਵਿਟ ਦਾ ਨੁਕਸਾਨ ਹੋਣਾ, ਨੁਕਸਾਨ ਇਹ ਹੋਣਾ ਕੱਲ੍ਹ ਨੂੰ ਜਿਨ੍ਹਾਂ ਨੇ ਪਲਾਟ ਖਰੀਦਿਆ ਸੀ ਨੱਬੇ ਕਰੋੜ ਦਾ, ਉਹ ਕਹਿਣਗੇ ਹਾਈ ਕੋਰਟ ਨੂੰ ਆਹ ਕੇਸ ਕੈਂਸਲ ਕਰੋ ਜੀ, ਜਦੋਂ ਕਿਸੇ ਅਫਸਰ ਦੇ ਦੋਸ਼ ਨਹੀਂ ਹੈ ਤਾਂ ਫਿਰ ਅੱਗੇ ਕੀ ਹੋਏਗਾ? ਫਿਰ ਹਾਈ ਕੋਰਟ ਨੂੰ ਬੇਨਤੀ ਕਰਨਗੇ ਲਿਆਓ ਜੀ ਸਾਡਾ ਨੱਬੇ ਕਰੋੜ ਦਾ ਪਲਾਟ ਜਿਹੜਾ ਪੰਜਾਬ ਸਰਕਾਰ ਨੇ ਕੈਂਸਲ ਕੀਤਾ। ਉਹ ਤਿੰਨ ਹਜ਼ਾਰ ਕਰੋੜ ਦਾ ਪਲਾਟ ਨੱਬੇ ਕਰੋੜ 'ਚ ਵਿਕੂਗਾ।
ਅੱਛਾ, ਫਿਰ ਫਿਰ ਲੈ ਜਾਣਾ।
ਇੱਕ ਹੋਰ ਲਾਸ ਬਹੁਤ ਵੱਡਾ, ਇਹ ਇਕੱਲਾ ਇੱਕ ਜੇਸੀਟੀ ਦਾ ਨਹੀਂ, ਐਦਾਂ ਦੇ ਸਤਾਰਾਂ ਅਠਾਰਾਂ ਸੌ ਪਲਾਟ ਹੈ ਪੰਜਾਬ ਦੇ। ਹੁਣ ਕੈਪ ਸਿਨਹਾ ਸਾਹਿਬ ਨਵੀਂ ਉਦਯੋਗਿਕ ਪਾਲਿਸੀ ਲੈ ਕੇ ਆਏ ਆ, ਪੰਜਾਬ ਸਰਕਾਰ ਨੇ ਅਨਾਉਂਸ ਕੀਤੀ ਹੈ, ਉਹਦੇ ਮੈਨੂੰ ਲੱਗਦਾ ਕਿ ਸਰਕਾਰ ਨੂੰ ਰਿਵਿਊ ਕਰਨਾ ਚਾਹੀਦਾ, ਮੇਰੀ ਬੇਨਤੀ ਹੈ। ਹੁਣ ਕੈਪ ਸਿਨਹਾ ਸਾਹਿਬ ਨੇ ਇਹ ਪਾਲਿਸੀ ਬਣਾਈ ਕਿ ਪੰਜਾਬ ਦੇ ਉਦਯੋਗਪਤੀ ਨੂੰ ਬੜਾ ਨੁਕਸਾਨ ਹੋ ਰਿਹਾ। ਜਿਹੜੀ ਉੱਨੀ ਸੌ ਮੇਰੀ ਸ਼ਿਕਾਇਤ ਸੀ ਪੰਜਾਬ ਸਰਕਾਰ ਨੂੰ ਕਿ ਉੱਨੀ ਸੌ ਬਾਨਵੇਂ ਤੋਂ ਲੈ ਕੇ ਸਾਡੇ ਰੌਲਾ ਪਾਉਣ ਤੱਕ ਦਸ ਹਜ਼ਾਰ ਕਰੋੜ ਦਾ ਨੁਕਸਾਨ ਕੀਤਾ ਪਿਛਲੀਆਂ ਸਰਕਾਰਾਂ ਨੇ, ਕਿ ਜਦੋਂ ਤੁਸੀਂ ਅਲਾਟਮੈਂਟ ਦੀਆਂ ਸ਼ਰਤਾਂ ਮੁਤਾਬਕ ਜੇ ਪਲਾਟ ਵੇਚੋਗੇ ਤਾਂ ਅੱਧਾ ਪੈਸਾ ਪੰਜਾਬ ਸਰਕਾਰ ਨੂੰ ਦਿਓਗੇ। ਉੱਨੀ ਸੌ ਬਾਨਵੇਂ ਤੋਂ ਲੈ ਕੇ ਸਾਡੇ ਰੌਲਾ ਪਾਉਣ ਤੱਕ, ਬ੍ਰਹਮ ਸ਼ੰਕਰ ਜਿੰਪਾ ਦੇ ਰੌਲਾ ਪਾਉਣ ਤੱਕ, ਫਾਈਨਾਂਸ ਮਿਨਿਸਟਰ ਜਿਹੜੇ ਅੱਜ ਕੱਲ੍ਹ ਹੈ ਹਰਪਾਲ ਸਿੰਘ ਚੀਮਾ ਦੇ ਰੌਲਾ ਪਾਉਣ ਤੱਕ, ਸੈਂਕੜੇ ਪਲਾਟਾਂ ਦਾ ਅਰਨਡ ਪ੍ਰੋਫਿਟ ਲਿਆ ਨਹੀਂ ਗਿਆ। ਦਸ ਹਜ਼ਾਰ ਕਰੋੜ ਦਾ ਮੈਂ ਸ਼ਿਕਾਇਤ ਕਰਤੀ ਵਿਜੀਲੈਂਸ ਬਿਊਰੋ ਨੂੰ ਤੇ ਮੁੱਖ ਮੰਤਰੀ ਨੂੰ।
ਲੇਕਿਨ ਇਹ ਤਾਂ ਇਹ ਤੁਸੀਂ ਉਦੋਂ ਕਹਿ ਰਹੇ ਹੋ ਦਸ ਹਜ਼ਾਰ ਕਰੋੜ, ਹੁਣ ਤਾਂ ਹੋਰ ਵੀ ਜ਼ਿਆਦਾ ਹੋ ਗਿਆ ਹੋਊਗਾ।
ਨਹੀਂ, ਮੈਂ ਹੁਣ ਦੀ ਗੱਲ ਕਰਦਾ, ਇਸੇ ਦੋ ਤਿੰਨ ਹਫ਼ਤੇ, ਚਾਰ ਚਾਰ ਹਫ਼ਤੇ ਪੁਰਾਣੀ ਗੱਲ ਹੈ, ਜੂਨ ਦੇ ਜਾਂ ਮਈ ਦੇ ਐਂਡ ਦੀ ਜਾਂ ਜੂਨ ਦੇ ਪਹਿਲੇ ਹਫ਼ਤੇ ਦੀ ਗੱਲ ਹੈ। ਤਾਂ ਉਹ ਸ਼ਿਕਾਇਤ ਅੱਗੇ ਤੁਰ ਪਈ, ਤਾਂ ਵਿਜੀਲੈਂਸ ਬਿਊਰੋ ਨੇ ਤੀਹ ਜੂਨ ਦੋ ਹਜ਼ਾਰ ਪੱਚੀ ਨੂੰ ਮੈਨੂੰ ਇੱਕ ਚਿੱਠੀ ਭੇਜੀ, ਉਹਦੀ ਕਾਪੀ ਕਾਪੀ ਤਾਂ ਭੇਜੀ M D P S I C ਨੂੰ।
ਅੱਛਾ
ਵਿਜੀਲੈਂਸ ਬਿਊਰੋ ਨੂੰ ਕਿਹਾ ਕਿ ਸਤਨਾਮ ਦਾਊਂ ਦੀ ਸ਼ਿਕਾਇਤ ਮਿਲੀ ਦਸ ਹਜ਼ਾਰ ਕਰੋੜ ਦੀ ਅਨਅਰਨਡ ਪ੍ਰੋਫਿਟ ਦੀ ਠੱਗੀ ਦੀ, ਤੁਸੀਂ ਦੱਸੋ ਇਹਦੇ ਬਾਰੇ ਅਸੀਂ ਕੋਈ ਜਾਂਚ ਕਰੀਏ ਕਿ ਨਾ ਕਰੀਏ।
ਅੱਛਾ।
ਹੁਣ ਮੈਂ ਵਿਜੀਲੈਂਸ ਚੀਫ ਨੂੰ ਕਹਿੰਦਾ, ਤੁਸੀਂ ਚੋਰਾਂ ਨੂੰ ਕਹਿੰਦੇ ਚੋਰੋ ਦੱਸੋ ਤੁਹਾਡੀ ਜਾਂਚ ਕਰੀਏ ਕਿ ਨਾ ਕਰੀਏ।
ਹੂੰ ਹੂੰ
ਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਨੌ ਜੂਨ ਨੂੰ ਭ੍ਰਿਸ਼ਟਾਚਾਰ ਦੇ ਹੱਕ 'ਚ ਅਫਸਰਾਂ ਵੱਲੋਂ ਗੁੰਮਰਾਹ ਕਰਕੇ ਪਾਲਿਸੀ ਅਨਾਉਂਸ ਕਰਾਈ ਜਾਂਦੀ ਹੈ। ਇੱਥੇ ਆ ਗਈ ਹੁਣ ਜੀਐਸਟੀ ਦੀ ਗੱਲ ਤੇ ਬਾਕੀ ਅਠਾਰਾਂ ਸੌ ਪਲਾਟਾਂ ਦੀ। ਜਿਹੜਾ ਪੰਜਾਹ ਪਰਸੈਂਟ ਅਰਨ ਅਰਨ ਇਨਕਰੀਜ਼ ਪ੍ਰੋਫਿਟ ਸੀਗਾ ਜੇਸੀਟੀ ਦਾ ਨੱਬੇ ਕਰੋੜ ਦਾ ਪੰਤਾਲੀ ਕਰੋੜ ਆਇਆ ਸੀ। ਹੁਣ ਨਵੀਂ ਪਾਲਿਸੀ ਅਨਾਉਂਸ ਕਰਾਈ ਜਾਂਦੀ ਹੈ, ਦਸ ਤਰੀਕ ਨੂੰ ਮਾਰਕੀਟ 'ਚ ਆਉਂਦੇ ਸਾਈਨ ਹੋ ਕੇ ਸਰਕਾਰ ਦੇ, ਕਿ ਆਪਾਂ ਘਟਾ ਕੇ ਨਾ ਪੰਜਾਹ ਪਰਸੈਂਟ ਨੂੰ ਦਸ ਪਰਸੈਂਟ ਤੇ ਕਰ ਰਹੇ ਹਾਂ।
ਅੱਛਾ ਜੀ, ਮਤਲਬ ਕਿ ਜਾਣੀ ਚੋਰ ਮੋਰੀ ਦੇ ਰਾਹੀਂ ਜਿਹੜੇ ਲੋਕ ਫਾਇਦਾ ਜਿਹੜਾ ਫਾਇਦਾ ਦਵਾਉਣਾ ਚਾਹੁੰਦੇ ਸੀਗੇ ਉਹ ਫਾਇਦਾ ਦਵਾ ਦਵਾ ਦੇਣਗੇ।
ਵੱਡੀ ਚੋਰ ਬਣੇ। ਹੁਣ ਇੱਥੇ ਸਮਝੋ ਦਰਸ਼ਕ ਤੇ ਸਰਕਾਰ ਇਹ ਸਮਝੇ, ਜਿਹੜੀ ਰਿਵਿਊ ਕਰਨ ਦੀ ਲੋੜ ਹੈ, ਜਦੋਂ ਠੱਗਾਂ ਨੇ ਘਪਲਾ ਕਰਕੇ ਜੇਸੀਟੀ ਦਾ ਪਲਾਟ ਨੱਬੇ ਕਰੋੜ ਦਾ ਵੇਚਿਆ ਸੀ ਤਾਂ ਵੀ ਪੰਜਾਬ ਸਰਕਾਰ ਨੂੰ ਪੰਤਾਲੀ ਕਰੋੜ ਆ ਗਏ ਸੀ। ਹੁਣ ਤੁਹਾਡੇ ਚੀਫ ਸੇਨਾ ਕੈਪਸ ਇਹਨਾਂ ਦੇ ਐਫੀਡੇਵਿਟ ਨਾਲ ਉਹ ਪਲਾਟ ਫਿਰ ਨੱਬੇ ਕਰੋੜ ਦਾ ਜਾਏਗਾ, ਤਾਂ ਹੁਣ ਨੱਬੇ ਕਰੋੜ ਦਾ ਦਸ ਪਰਸੈਂਟ ਨੌ ਕਰੋੜ ਆਏਗਾ।
ਠੀਕ ਹੈ।
ਹੁਣ ਮੈਂ ਪੁੱਛਦਾ ਕੈਪਸ ਇਹਨਾਂ ਨੂੰ, ਪੰਜਾਬ ਦੇ ਖਜ਼ਾਨੇ ਲਈ ਨੌ ਕਰੋੜ ਆਉਣਾ ਬਿਹਤਰ ਸੀ ਜਾਂ ਪੰਤਾਲੀ ਕਰੋੜ ਆਉਣਾ ਬਿਹਤਰ ਸੀ? ਤੇ ਇਹ ਇੱਕ ਪਲਾਟ ਹੈ। ਮੇਰੀ ਚਿੱਠੀ ਤੋਂ ਬਾਅਦ ਅੰਕੜੇ ਸਾਹਮਣੇ ਆਏ ਪੰਜਾਬ ਸਰਕਾਰ ਦੇ ਕਿ ਸਾਢੇ ਤੇਰਾਂ ਸੌ ਪਲਾਟਾਂ ਦਾ ਅਨਅਰਨਡ ਇਨਕਰੀਜ਼ ਪ੍ਰੋਫਿਟ ਲਿਆ ਹੀ ਨਹੀਂ ਗਿਆ।
ਤੇ ਇਹਦੇ ਲਈ ਜਿਹੜੇ ਲੋਕ ਫਿਰ ਜ਼ਿੰਮੇ ਜਿਹੜੇ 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 ਇਹਦੇ ਲੋਕ ਜ਼ਿੰਮੇਵਾਰ ਨੇ, ਤੁਹਾਨੂੰ ਨਹੀਂ ਲੱਗਦਾ ਕਿ ਉਹਨਾਂ 'ਤੇ ਕੋਈ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਸਰਕਾਰ ਨੂੰ ਇਸ ਖਿਲਾਫ?
ਇਹ ਹੁਣ ਬਣਦਾ ਕਿੰਨਾ? ਮੈਂ ਮੈਂ ਹੁਣ ਉਹਦਾ ਉਹਦਾ ਵੀ ਅੱਗੇ ਦੱਸਣ ਲੱਗਿਆ।
ਹਾਂਜੀ ਹਾਂਜੀ।
ਹੁਣ ਸਾਢੇ ਤੇਰਾਂ ਸੌ ਪਲਾਟਾਂ ਦਾ ਪੰਜਾਬ ਸਰਕਾਰ ਦੀ ਰਿਪੋਰਟ ਜਿਹੜੀ ਜੂਨ 'ਚ ਬਣੀ ਹੈ ਮੇਰੀ ਚਿੱਠੀ ਤੋਂ ਬਾਅਦ, ਉਹ ਬਣੀ ਆ ਅੱਠ ਸੌ ਪੈਂਹਠ ਏਕੜ ਦੇ ਪਲਾਟਾਂ ਦਾ ਅਰਨ ਐਂਡ ਇਨਕਰੀਜ਼ ਪ੍ਰੋਫਿਟ ਲਿਆ ਨਹੀਂ ਗਿਆ।
ਸਾਢੇ ਅੱਠ।
ਅੱਠ ਸੌ ਪੈਂਹਠ ਕਰੋੜ, ਅੱਠ ਸੌ ਪੈਂਹਠ ਏਕੜ ਪਲਾਟਾਂ ਦਾ, ਏਕੜ ਪਲਾਟਾਂ ਦੀ ਗਿਣਤੀ ਤੇਰਾਂ ਸੌ ਸਮਥਿੰਗ, ਉਹਦੇ ਵਿੱਚੋਂ ਲਗਭਗ ਤੀਹ ਚਾਲੀ ਪਰਸੈਂਟ ਤਾਂ ਉਹ ਲੋਕ ਆ ਓਰੀਜਨਲ ਅਲਾਟੀ ਜਿਹੜੇ ਠੀਕ ਹੈ ਜੈਨੂਅਨ ਹੋਣਗੇ, ਬਾਕੀ ਠੱਗਾਂ ਦੇ ਪਲਾਟ ਹੈ ਜਿਹੜੇ ਵਿਜੀਲੈਂਸ ਬਿਊਰੋ ਨੂੰ ਚਿੱਠੀ ਲਿਖਦੀ ਸੀ ਪੀਐਸਆਈਸੀ ਕਿ ਰਿਕਾਰਡ ਸਿਉਂ ਖਾ ਗਈ ਹੈ, ਅਫਸਰੇ ਵੇਚੀ ਜਾਂਦੇ ਸੀ।
ਠੀਕ ਹੈ। ਹੂੰ
ਤਾਂ ਉਹ ਅੱਠ ਸੌ ਪੈਂਹਠ ਏਕੜ ਦਾ ਕਿੰਨਾ ਬਣਦਾ ਪੰਜਾਬ ਦੇ ਖਜ਼ਾਨੇ ਜਾਣਾ, ਸੋਚੋ ਤੁਸੀਂ, ਕੈਲਕੂਲੇਟਰ ਲਾ ਲੈਣਾ। ਸਾਡੇ ਪੰਜਾਬ ਸਰਕਾਰ ਦੇ ਨੁਮਾਇੰਦੇ ਅਫਸਰ ਕੈਪਸ ਇਹਨਾਂ ਨੂੰ ਜੇ ਨਹੀਂ ਮਾੜਾ ਮੋਟਾ ਮੈਥ ਆਉਂਦਾ ਮੈਂ ਸਮਝਾ ਦਿੰਦਾ। ਇੱਕ ਗਜ ਦੀ ਰੇਟ ਪੰਜਾਬ ਸਰਕਾਰ ਦਾ ਕਲੈਕਟਰ ਰੇਟ ਉਦਯੋਗਿਕ ਪਲਾਟਾਂ ਦਾ ਉਨਤਾਲੀ ਹਜ਼ਾਰ ਰੁਪਏ ਗਜ ਹੈ। ਕੈਪਸਨਾ ਸਾਹਿਬ, ਇੱਕ ਏਕੜ ਅੜਤਾਲੀ ਸੌ ਚਾਲੀ ਗਜ ਹੁੰਦੇ ਆ। ਅੜਤਾਲੀ ਸੌ ਚਾਲੀ ਗਜ ਨੂੰ ਉਨਤਾਲੀ ਹਜ਼ਾਰ ਨਾਲ ਗੁਣਾ ਕਰ ਲਓ, ਉੱਨੀ ਕਰੋੜ ਸਤਾਸੀ ਲੱਖ ਬਣਦਾ ਮੇਰੇ ਖਿਆਲ, ਵੀਹ ਕਰੋੜ ਦੇ ਨੇੜੇ ਤੇੜੇ ਇੱਕ ਏਕੜ ਦਾ। ਤੇ ਹੁਣ ਤੁਸੀਂ ਕਰ ਲਓ ਜੀ ਅੱਠ ਸੌ ਪੈਂਹਠ ਏਕੜ ਦਾ, ਇਹ ਬਣਦਾ ਕੈਪਸਿਨਾ ਸਾਹਿਬ ਤੇਰਾਂ ਹਜ਼ਾਰ ਸਮਥਿੰਗ ਕਰੋੜ ਬਣਦਾ ਪੰਜਾਬ ਦੀ ਪ੍ਰਾਪਰਟੀ। ਤੇ ਇਹਦਾ ਅੱਧਾ ਅਨਅਰਨਡ ਪ੍ਰੋਫਿਟ ਜਿਹੜਾ ਹੈਗਾ ਬਿਆਸੀ ਸੌ ਕਰੋੜ ਤੋਂ ਥੋੜ੍ਹਾ ਜਿਹਾ ਘੱਟ, ਉਹ ਬਿਆਸੀ ਸੌ ਕਰੋੜ ਅਫਸਰਾਂ ਨੇ ਲਿਆ ਨਹੀਂ, ਤੇ ਤੁਹਾਡੇ ਅਫਸਰਾਂ ਦੇ ਪਲਾਟ ਆ ਇਹ।
ਉਹ ਲੈ ਨਹੀਂ ਗਿਆ। ਹੂੰ ਹੂੰ ਹੂੰ
ਹੁਣ ਤੁਸੀਂ ਅਨਅਰਨਡ ਸਕੀਮ ਲੈ ਕੇ ਆਏ ਆ ਕਿ ਦਸ ਪਰਸੈਂਟ ਦੇ ਦਿਓ, ਬਿਆਸੀ ਸੌ ਕਰੋੜ ਵਧੀਆ ਹੈ ਜਾਂ ਤੇਰਾਂ ਸੌ ਚੌਦਾਂ ਸੌ ਕਰੋੜ ਵਧੀਆ ਹੈ?
ਠੀਕ ਹੈ।
ਆਹ ਨੁਕਸਾਨ ਕੈਪਸ ਇਹਨਾਂ ਦੇ ਐਫੀਡੈਵਿਟ ਨੇ ਕੀਤਾ, ਸਿੱਧਾ ਸਿੱਧਾ ਜੇਸੀਟੀ ਦੇ ਠੱਗਾਂ ਦੇ ਹੱਕ 'ਚ ਭੁਗਤੇ, ਸਿੱਧਾ ਸਿੱਧਾ ਤੇਰਾਂ ਸੌ।
ਤੇ ਤੁਸੀਂ ਤੁਹਾਡੀ ਤੁਹਾਡੀ ਜਿਹੜੀ ਸੰਸਥਾ ਹੈਗੀ ਆ ਪੰਜਾਬ ਅਗੇਂਸਟ ਕਰਪਸ਼ਨ ਦੇ ਵਿੱਚ, ਸੋ ਕੀ ਹੁਣ ਇਹਨਾਂ ਲੋਕਾਂ ਨੂੰ ਪਾਰਟੀ ਬਣਾ ਕੇ ਤੁਸੀਂ ਕੋਰਟ 'ਚ ਜਾ ਰਹੇ ਹੋ?
ਹਾਂ
ਕਿਉਂਕਿ ਪਹਿਲਾਂ ਵੀ ਤੁਸੀਂ ਭਾਵੇਂ ਗੋਲਡਨ ਫੋਰੈਸਟ ਦੀ ਗੱਲ ਹੋਵੇ, ਬਹੁਤ ਸਾਰਾ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਛੁਡਵਾਈ ਗਈ ਹੈ, ਈ ਡਬਲਿਊ ਐਸ ਦੀ ਅਸੀਂ ਗੱਲ ਕਰ ਰਹੇ ਸੀਗੇ ਹੈ ਨਾ, ਉਹਦੇ 'ਚ ਬਹੁਤ ਸਾਰੇ ਸਰਕਾਰ ਨੂੰ ਫਾਇਦਾ, ਲੋਕਾਂ ਨੂੰ ਫਾਇਦਾ, ਤੇ ਇਹਦੇ ਖਿਲਾਫ ਵੀ ਤੁਸੀਂ ਕੋਰਟ ਜਾ ਰਹੇ ਹੋ?
ਜੀ ਦੇਖੋ, ਮੈਂ ਤੁਹਾਡੇ ਚੈਨਲ ਰਾਹੀਂ ਦਰਸ਼ਕਾਂ ਨੂੰ ਬੇਨਤੀ ਕਰਦਾ, ਅਸੀਂ ਕੋਈ ਫੰਡ ਨਹੀਂ ਇਕੱਠਾ ਕਰਦੇ, ਸਾਡਾ ਕੋਈ ਦਫ਼ਤਰ ਨਹੀਂ, ਸਾਡਾ ਕੋਈ EMPLOYEE ਨਹੀਂ, ਸਾਡੇ ਕੋਈ ਵਕੀਲ ਨਹੀਂ, ਸਾਡੇ ਕੋਲ ਪੈਸੇ ਹੈ। ਜੇ ਕੋਈ ਦਰਸ਼ਕ ਸਾਨੂੰ ਸਪਾਂਸਰ ਕਰੇ, ਸਾਨੂੰ ਵਕੀਲ ਦੇਵੇ, ਤਾਂ ਮੈਂ ਸਾਈਨ ਕਰਕੇ ਹਾਈ ਕੋਰਟ ਲੈ ਕੇ ਜਾਵਾਂਗਾ। ਸਾਡੇ ਕੋਲ ਪੈਸੇ ਨਹੀਂ ਹੈ, ਪਰ ਇਹ ਚਾਹੀਦਾ ਤਾਂ ਆਪੋਜੀਸ਼ਨ ਵਾਲਿਆਂ ਨੂੰ, ਪੋਲੀਟੀਕਲ ਪਾਰਟੀਆਂ ਨੂੰ, ਸੁਖਪਾਲ ਖਹਿਰਾ ਨੂੰ ਚਾਹੀਦਾ, ਜਿਹੜੇ ਕ੍ਰਾਂਤੀਕਾਰੀ ਕਹਿੰਦੇ ਆਪਣੇ ਆਪ ਨੂੰ, ਪ੍ਰਤਾਪ ਸਿੰਘ ਬਾਜਵਾ ਨੂੰ ਚਾਹੀਦਾ, ਪ੍ਰਗਟ ਸਿੰਘ ਨੂੰ ਚਾਹੀਦਾ। ਤੁਸੀਂ ਪੋਲੀਟੀਕਲ ਰੰਜਿਸ਼ ਵਾਸਤੇ, ਪੋਲੀਟੀਕਲ ਨੰਬਰ ਬਣਾਉਣ ਵਾਸਤੇ ਲੈ ਜਾਓ। ਨਹੀਂ ਤਾਂ ਮੈਂ ਦਰਸ਼ਕਾਂ ਨੂੰ ਬੇਨਤੀ ਕਰਦਾ ਸਾਨੂੰ ਵਕੀਲ ਦੇ ਦਿਓ ਯਾਰ, ਮੈਂ ਲੈ ਚੱਲ ਜਾਣਾ। ਪਰ ਜੇ ਕਹੋ ਬਈ ਸਤਨਾਮ ਵਕੀਲ, ਮੇਰੇ ਕੋਲ ਤਾਂ ਕਪੈਸਿਟੀ ਹੈ ਨਹੀਂ ਪੈਸੇ ਖਰਚਣ ਦੀ ਭਾਈ, ਮੈਂ ਤਾਂ ਉਜਾਗਰ ਕਰ ਸਕਦਾ।
ਸੋ ਲੇਕਿਨ ਨਹੀਂ, ਬਿਲਕੁਲ ਤੁਸੀਂ ਵਿਸਲ ਬਲੋਅਰ ਦਾ ਤਾਂ ਕੰਮ ਹੁੰਦਾ, ਵਿਸਲ ਬਲੋ ਕਰ ਦੇਣੀ, ਉਸ ਤੋਂ ਬਾਅਦ ਲੋਕਾਂ ਨੇ ਇਕੱਠੇ ਹੋਣਾ ਹੁੰਦਾ, ਉਸ ਚੀਜ਼ ਦਾ ਕਿਵੇਂ ਡਿਫੈਂਡ ਕਰਨਾ, ਜਾਂ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਆਪੋਜੀਸ਼ਨ ਦੇ ਲੀਡਰਾਂ ਦਾ ਚੱਕਣਾ ਹੁੰਦਾ ਫਰਜ਼। ਤੇ ਲੇਕਿਨ ਜੇ ਹੁਣ ਇੱਦਾਂ ਦੇ ਮਤਲਬ ਪਹਿਲਾਂ ਤਾਂ ਹੁੰਦਾ ਸੀ ਕੋਈ ਕਰੋੜ ਦਾ ਘਪਲਾ, ਕੋਈ ਦੋ ਕਰੋੜ ਦਾ, ਹੁਣ ਜਿਹੜੇ ਤੁਸੀਂ ਦੱਸਦੇ ਹੋ ਬਿਆਸੀ ਸੌ ਕਰੋੜ ਰੁਪਈਆ, ਤੇਰਾਂ ਹਜ਼ਾਰ ਕਰੋੜ ਰੁਪਈਆ, ਸੋ ਤੇ ਤੇ ਨਹੀਂ ਮਤਲਬ ਇਹਦੇ ਨਾਲ ਤਾਂ ਫਿਰ ਬਹੁਤ ਵੱਡੇ ਵੱਡੇ ਘਪਲੇ ਨੇ ਜਿਹੜੇ
ਨਹੀਂ, ਇਹ ਥੋੜ੍ਹਾ ਜਿਹਾ ਤੋਂ ਵੱਡਾ ਘਪਲਾ ਦੱਸਣ ਲੱਗਾ ਇਸ ਸਕੀਮ ਦਾ। ਪੰਜਾਬ ਦਾ ਤਿੰਨ ਲੱਖ ਕਰੋੜ ਦਾ ਕਰਜ਼ਾ, ਸਾਢੇ ਤਿੰਨ ਲੱਖ ਕਰੋੜ ਦਾ, ਪੰਜਾਬ ਸਰਕਾਰ ਕੇਂਦਰ ਸਰਕਾਰ ਤੋਂ ਬਿਆਸੀ ਸੌ ਪਤਾ ਨਹੀਂ ਪਚਾਸੀ ਸੌ ਕਰੋੜ ਹੁਣ ਲੋਨ ਲੈਣ ਲੱਗੀ ਹੈ। ਮੇਰੀ ਅਨਅਰਨਡ ਇਨਕਰੀਜ਼ ਪ੍ਰੋਫਿਟ ਦਾ ਜਿਹੜਾ ਮੈਂ ਦੱਸਿਆ, ਕੈਲਕੂਲੇਟਰ ਲੈ ਕੇ ਦੇਖ ਲਓ, ਪਚਾਸੀ ਸੌ ਕਰੋੜ, ਬਿਆਸੀ ਕਰੋੜ ਇੱਥੇ ਵੀ ਆ ਜਾਏਗਾ। ਇਹ ਤਾਂ ਇੱਕ ਛੋਟਾ ਘਪਲਾ ਹੈ ਉਦਯੋਗਿਕ ਪਲਾਟ ਘਟਾਲੇ ਦਾ। ਅਸਲਾ ਵੱਡਾ ਘਪਲਾ ਹਾਲੇ ਮੈਂ ਦੱਸਿਆ ਨਹੀਂ, ਉਹ ਹੈਗਾ ਮਾਰਚ ਦੋ ਹਜ਼ਾਰ ਪੱਚੀ ਚ ਇਹਨਾਂ ਅਫਸਰਾਂ ਨੇ ਇੱਕ ਸਕੀਮ ਬਣਾਈ ਪੰਜਾਬ ਸਰਕਾਰ ਤੋਂ, ਵਨ ਟਾਈਮ ਸੈਟਲਮੈਂਟ ਸਕੀਮ। ਉਹ ਕਿਹੜੀ ਹੈ? ਉਹ ਸਕੀਮ ਕਿਹਨਾਂ ਨੂੰ ਲਾਭ ਮਿਲੇਗਾ? ਜਿਹੜੇ ਅਫਸਰਾਂ ਨੇ ਪਲਾਟ ਵੇਚੇ, ਦੱਬ ਕੇ ਰੱਖੇ ਹੋਏ। ਜਦੋਂ ਵਿਜੀਲੈਂਸ ਨੇ ਪੁੱਛਿਆ ਦੋ ਹਜ਼ਾਰ ਅਠਾਰਾਂ 'ਚ ਤਿੰਨ ਇਨਕੁਆਇਰੀ ਨੰਬਰ ਤਿੰਨ 'ਚ, ਇਹ ਪਲਾਟ ਦਾ ਮਾਲਕ ਦੱਸੋ ਜੀ ਕੌਣ ਹੈ, ਇਹ ਪਲਾਟ ਦੇ ਪੈਸੇ ਦੱਸੋ ਕਿੰਨੇ ਆਏ ਆ, ਕਿਸ ਬੰਦੇ ਨੂੰ ਤੁਸੀਂ ਵੇਚਿਆ, ਰਜਿਸਟਰੀ ਕਿਹਦੇ ਨਾਮ ਕਰਾਈ ਹੈ, ਰਿਕਾਰਡ ਲੈ ਕੇ ਆਓ। ਤਾਂ ਪੀਐਸਆਈਸੀ ਦੇ ਅਧਿਕਾਰੀ ਲਿਖਦੇ ਆ, ਔਰ ਵਿਜੀਲੈਂਸ ਦੇ ਕੁਝ ਅਧਿਕਾਰੀ ਮਿਲ ਗਏ ਪੀਐਸਆਈਸੀ ਵਾਲਿਆਂ ਨਾਲ, ਚਿੱਠੀ ਲਿਖ ਦਿੱਤੀ ਗਈ ਕਿ ਚੰਡੀਗੜ੍ਹ ਦੀ ਸੈਕਟਰ ਸਤਾਰਾਂ ਦੀ ਕੰਕਰੀਟ ਦੀ ਬਿਲਡਿੰਗ 'ਚ ਸਟੀਲ ਦਾ ਫਰਨੀਚਰ 'ਚ ਜਿਹੜਾ ਰਿਕਾਰਡ ਪਿਆ ਸੀ ਉਹਨੇ ਸਿਉਂਕ ਖਾ ਗਈ। ਉਹ ਸਿਉਂਕ ਕੌਣ ਹੈ?
ਟਾਈ ਵਾਲੇ I S ਅਫਸਰਾਂ ਦੀ, ਪੀ ਸੀ ਐਸ ਅਫਸਰਾਂ ਦੀ ਤੇ G M P S I C ਤੇ ਅੰਕੁਰ ਚੌਧਰੀ ਜਿਹੜਾ ਜੇ ਸੀ ਟੀ ਦੇ ਵਿੱਚ ਲਿਖਦਾ, ਉਹ ਵੀ ਇੱਕ ਪੀ ਐਸ I ਦਾ ਅਫਸਰ ਹੈ। ਐਦਾਂ ਦੇ ਅਫਸਰਾਂ ਦੀ ਸਿਉਂਕ ਚਾਰ ਸੌ ਪੰਜ ਸੌ ਪਲਾਟ ਪੰਜਾਬ ਦੇ ਖਜ਼ਾਨੇ ਦੇ ਖਾ ਗਏ ਜਾਂ ਖਾਣ ਵਾਸਤੇ ਰੱਖੇ ਹੋਏ ਆ, ਤੇ ਹੁਣ ਉਹਨਾਂ ਨੂੰ ਬਚਾਉਣ ਵਾਸਤੇ ਸਕੀਮ ਦਾ ਲਾਹਾ ਲਿਆ ਜਾ ਰਿਹਾ।
ਹੂੰ ਅੱਛਾ,
ਕੀ ਸਕੀਮ ਦਾ ਲਾਹਾ? ਵਨ ਟਾਈਮ ਸੈਟਲਮੈਂਟ ਸਕੀਮ ਕੀ ਹੈ ਕਿ ਤੁਸੀਂ ਇੱਕ ਵਾਰੀ ਬਿਆਨਾ ਦਿੱਤਾ ਸੀ, ਇੱਕ ਕਿਸ਼ਤ ਜਮ੍ਹਾਂ ਕਰਾਈ ਸੀ, ਮੁੜ ਕੇ ਕਦੇ ਪੈਸਾ ਤਾਂ ਪੰਜਾਬ ਸਰਕਾਰ ਨੂੰ ਦਿੱਤੇ ਨਹੀਂ, ਉਹ ਪਲਾਟ ਕੈਂਸਲ ਕਰਨੇ ਬਣਦੇ ਆ। ਜੇ ਕੈਂਸਲ ਕਰੋਗੇ ਪਲਾਟ ਤਾਂ ਪੰਜਾਬ ਦੇ ਖਜ਼ਾਨੇ 'ਚ ਕਰੋੜ ਰੁਪਇਆ, ਲੱਖ ਕਰੋੜ ਰੁਪਇਆ ਆ ਸਕਦਾ, ਇੱਕ ਲੱਖ ਕਰੋੜ ਆ ਸਕਦਾ, ਜੇ ਸੀ ਟੀ ਦਾ ਤਿੰਨ ਹਜ਼ਾਰ ਕਰੋੜ ਆ ਸਕਦਾ। ਇੱਦਾਂ ਦੇ ਅੱਠ ਸੌ ਪੈਂਹਠ ਪਲਾਟ ਹੈ, ਅੱਠ ਸੌ ਪੈਂਹਠ ਏਕੜ ਹੈ। ਤਾਂ ਹੁਣ ਉਹਨਾਂ ਨੂੰ ਬਚਾਉਣ ਵਾਸਤੇ ਸਕੀਮ ਲੈ ਕੇ ਆਏ ਪੰਜਾਬ ਦਾ ਖਜ਼ਾਨਾ ਖਤਮ ਕਰਨ ਵਾਸਤੇ। ਕਹਿੰਦੇ ਜਿਹੜੇ ਠੱਗਾਂ ਨੇ ਪਲਾਟ ਕਦੇ ਫੈਕਟਰੀ ਨਹੀਂ ਲਗਾਈ, ਕੋਈ ਜੀ ਐਸ ਟੀ ਨੰਬਰ ਨਹੀਂ, ਕੋਈ ਜੀ ਐਸ ਟੀ ਨੰਬਰ ਨਹੀਂ, ਕਦੇ ਕੋਈ ਮੈਨੂਫੈਕਚਰਿੰਗ ਨਹੀਂ ਕੀਤੀ, ਕਦੇ ਕਿਸੇ ਬੰਦੇ ਨੂੰ ਰੁਜ਼ਗਾਰ ਨਹੀਂ ਦਿੱਤਾ, ਉਹ ਪੰਜ ਸੌ ਠੱਗ ਭਾਵੇਂ ਸੱਤ ਸੌ ਠੱਗ ਭਾਵੇਂ ਹਜ਼ਾਰ ਠੱਗ ਹੈ, ਉਹਨਾਂ ਨੂੰ ਕਿਹਾ ਤੁਸੀਂ ਨਾ ਸਿੰਪਲ ਅੱਠ ਪਰਸੈਂਟ ਰੇਟ ਆਫ ਇੰਟਰਸਟ ਦੇ ਕੇ ਆਪਣਾ ਜਿੰਦਾ ਪਲਾਟ ਮਰਿਆ ਹੋਇਆ ਜਿੰਦਾ ਕਰ ਸਕਦੇ ਆ।
ਪਲਾਟ ਲੈ ਲਿਆ, ਪਲਾਟ ਲੈ ਲਿਆ।
ਔਰ ਇੱਕ ਹੋਰ ਸ਼ਰਮਨਾਕ ਗੱਲ ਹੈ, ਅੱਜ ਰੇਟ ਉਨਤਾਲੀ ਹਜ਼ਾਰ ਰੁਪਏ ਗਜ ਹੈ, ਆਕਸ਼ਨ ਹੁੰਦੀ ਹੈ ਠੀਕ ਪ੍ਰਾਪਰਟੀ ਡੀਲਰ ਵੇਚਦਾ ਡੇਢ ਲੱਖ ਰੁਪਏ ਗਜ।
ਹੂੰ
ਤਾਂ ਉਹਨਾਂ ਨੂੰ ਪਤਾ ਕੀ ਕਿਹਾ ਓ ਟੀ ਐਸ ਸਕੀਮ 'ਚ? ਜੇ ਤੁਸੀਂ ਉੱਨੀ ਸੌ ਬਾਨਵੇਂ 'ਚ ਖਰੀਦਿਆ ਸੀ, ਉੱਨੀ ਸੌ ਬਾਨਵੇਂ 'ਚ ਡੇਢ ਸੌ ਰੁਪਏ ਗਜ ਰੇਟ ਸੀ, ਤੁਸੀਂ ਡੇਢ ਸੌ ਰੁਪਏ ਗਜ ਦਾ ਅੱਠ ਪਰਸੈਂਟ ਦੇ ਦਿਓ,
ਹੂੰ ਅੱਛਾ, ਉਹ ਹਿਸਾਬ ਨਾਲ ਦੋ ਨਹੀਂ, ਮਤਲਬ ਇਹਦਾ ਹੁਣ ਐਡਾ ਵੱਡਾ ਐਡਾ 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 ਵੱਡਾ ਜਿਹੜਾ ਘਪਲਾ ਹੈਗਾ ਇਹ, ਮਤਲਬ ਇੱਕ ਲੱਖ ਕਰੋੜ ਦੀ ਤੁਸੀਂ ਗੱਲ ਕਰ ਰਹੇ ਹੋ, ਬਹੁਤ ਵੱਡਾ ਅੰਕੜਾ ਹੋ ਜਾਊਗਾ।
ਆਹ ਇੱਕ ਲੱਖ ਕਰੋੜ ਦਾ ਘੁਟਾਲਾ ਹੈ
ਸੋ ਹੁਣ ਕੀ ਫਿਰ ਮਤਲਬ ਕੋਈ ਤੁਸੀਂ ਸ਼ਿਕਾਇਤ ਕੀਤੀ ਆ, ਕੋਈ ਵਿਜੀਲੈਂਸ ਨੂੰ ਕੀਤੀ ਆ ਜਾਂ?
ਜੀ। ਜੀ ਹਾਂ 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 ਬਿਲਕੁਲ। ਬਿੱਲੀਆਂ ਦੀ ਲੜਾਈ 'ਚ ਬਾਂਦਰਾਂ ਦੀ ਸਰਦਾਰੀ। ਇਹਨਾਂ ਬਾਂਦਰਾਂ ਨੂੰ ਅਫਸਰਾਂ ਨੂੰ ਪਤਾ ਕਿ ਮੇਰੇ ਪਲਾਟ ਹੈ, ਮੇਰੇ ਐਮ ਡੀ ਦੇ ਪਲਾਟ ਹੈ, ਪੀ ਐਸ I C ਦੇ, ਮੇਰੇ ਉਹਦੇ ਪਲਾਟ ਹੈ, ਉੱਥੋਂ ਇਹ ਖਾ ਰਹੇ ਆ। ਇਹ ਅਸੀਂ ਮੇਰੇ ਵੱਲੋਂ ਸ਼ਿਕਾਇਤ ਕੀਤੀ ਗਈ ਹੈ ਮੁੱਖ ਮੰਤਰੀ ਪੰਜਾਬ ਨੂੰ, ਚੀਫ ਵਿਜੀਲੈਂਸ ਬਿਊਰੋ ਨੂੰ, ਚੀਫ ਸੈਕਟਰੀ ਨੂੰ, ਤੇ ਇਹਦੀ ਇਨਕੁਆਇਰੀ ਕਰੋ। ਤੇ ਇਨਕੁਆਇਰੀ ਕਰਨ ਦਿੱਤਾ ਵਿਜੀਲੈਂਸ ਬਿਊਰੋ ਨੇ ਪਰਮਿਸ਼ਨ ਮੰਗੀ ਹੈ, ਕਿਉਂਕਿ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੀ ਧਾਰਾ ਸਤਾਰਾਂ ਜਿਹੜੀ ਬਣਾਈ ਹੈ ਠੱਗਾਂ ਨੇ ਆਪਣੇ ਬਚਾਅ ਵਾਸਤੇ, ਠੱਗਾਂ ਨੇ ਆਪਣੇ ਬਚਾਅ ਵਾਸਤੇ, ਐਮ ਡੀ ਪੀ ਐਸ I ਨੇ ਆਪਣੇ ਬਚਾਅ ਵਾਸਤੇ। ਤਾਂ ਉਹਨਾਂ ਨੂੰ ਪੁੱਛਿਆ ਦੱਸੋ ਤੁਹਾਡੀ ਇਨਕੁਆਇਰੀ ਕਰੀਏ ਕਿ ਨਾ ਕਰੀਏ। ਹੁਣ ਈਡੀ ਵੀ ਇਸ ਮਾਮਲੇ ਦਖਲ ਹੋਈ ਸੀ, ਪਰ ਈਡੀ ਨੇ ਕੱਖ ਨਹੀਂ ਕੀਤਾ ਹੁਣ ਤੱਕ।
ਅੱਛਾ ਜੀ,
ਮੈਂ ਈਡੀ ਨੂੰ ਫਿਰ ਰਿਮਾਈਂਡਰ ਭੇਜਿਆ। ਇਨਕਮ ਟੈਕਸ ਡਿਪਾਰਟਮੈਂਟ ਨੇ ਵੀ ਪੀ ਐਸ I C ਨੂੰ ਪੁੱਛਿਆ, ਦੋ ਮਹੀਨੇ ਪਹਿਲਾਂ ਵੀ ਪੁੱਛਿਆ ਕਿ ਇਹ ਪਲਾਟਾਂ ਦੇ ਤੁਹਾਨੂੰ ਦੇ ਰਹੇ ਸੌ ਪਲਾਟਾਂ ਦੇ ਨੰਬਰ ਭੇਜ ਰਹੇ, ਇਹ ਦੱਸੋ ਕਿਸ ਬੰਦੇ ਨੇ ਕਦੋਂ ਖਰੀਦਿਆ ਸੀ, ਕਿੰਨੇ ਦਾ ਖਰੀਦਿਆ ਸੀ, ਇਹਦਾ ਕੇ ਵਾਈ ਸੀ ਹੋਈ ਨਹੀਂ ਹੈ, ਆਹ ਰਿਕਾਰਡ ਦਿਓ। Income tax department P S I C ਤੋਂ ਰਿਕਾਰਡ ਨਹੀਂ ਲੈ ਪਾਇਆ, ਕਦੇ ਤਰੀਕ ਤੇ ਨਹੀਂ ਗਏ
ਅੱਛਾ। ਹੁਣ ਸਤਨਾਮ ਜੀ, ਤੁਸੀਂ ਐਡੇ ਵੱਡੇ ਵੱਡੇ ਘਪਲੇ ਜਿਹੜੇ ਉਜਾਗਰ ਕਰਦੇ ਹੋ ਪੰਜਾਬ ਅਗੇਂਸਟ ਕਰਪਸ਼ਨ ਜਿਹੜੀ ਸੰਸਥਾ ਹੈਗੀ ਉਹਦੇ ਰਾਹੀਂ, ਸੋ ਮਤਲਬ ਬਹੁਤ
ਜੀ।
ਅਦਾਰੇ ਨੇ, ਭਾਵੇਂ ਕਿ ਮੀਡੀਆ ਦੀ ਅਸੀਂ ਗੱਲ ਕਰੀਏ, ਪ੍ਰਿੰਟ, ਇਲੈਕਟ੍ਰੋਨਿਕਸ ਜਾਂ ਸੋਸ਼ਲ ਦੀ ਗੱਲ ਕਰੀਏ, ਬਹੁਤ ਵਾਰੀ ਤੁਹਾਡੀ ਮਤਲਬ ਖਬਰਾਂ ਨਹੀਂ ਪਬਲਿਸ਼ ਹੁੰਦੀਆਂ ਹੈਗੀਆਂ। ਇਹਦਾ ਕੀ ਕਾਰਨ ਮੰਨਦੇ ਹੋ?
ਮਜਬੂਰੀ ਹੈ ਜੀ, ਸਾਡੇ ਮੀਡੀਆ ਵਾਲੇ ਭਰਾਵਾਂ ਦੀ ਮਜਬੂਰੀ ਹੈ, ਕਿਉਂਕਿ ਇਹ ਹੁਣ ਇੱਕ ਪ੍ਰਾਈਵੇਟ ਬਿਜ਼ਨਸ ਹੈ। ਮੀਡੀਆ ਅਦਾਰੇ ਕਿਉਂ ਬਿਜ਼ਨਸ ਹੈ? ਤੁਸੀਂ ਮਾਈਕ ਲੈ ਕੇ ਬੈਠੇ, ਤੁਹਾਨੂੰ ਸੈਲਰੀ ਵੀ ਤਾਂ ਦੇਣੀ ਹੈ, ਤੁਹਾਡੇ ਕੈਮਰਾਮੈਨ ਨੂੰ ਸੈਲਰੀ ਵੀ ਦੇਣੀ ਹੈ। ਜੇ ਲੱਖ ਵੀ ਆ ਵੀ ਗਏ, ਕਿੰਨੇ ਕੁ YouTube ਤੋਂ ਪੈਸੇ ਮਿਲ ਜਾਣਗੇ? ਤੇ ਉਹ ਸੈਲਰੀ ਦੇਣੀ ਹੈ ਤਾਂ ਐਡਵਰਟਾਈਜ਼ਮੈਂਟ ਚਾਹੀਦੀ ਹੈ। ਐਡਵਰਟਾਈਜ਼ਮੈਂਟ ਸਤਨਾਮ ਦਾਊ ਕਿੱਥੇ ਦੇ, ਕੋਈ ਵਕੀਲ ਨੂੰ ਪੈਸੇ ਦੇਣੇ ਹੈ ਨਹੀਂ, ਤਾਂ ਐਡਵਰਟਾਈਜ਼ਮੈਂਟ ਸਰਕਾਰ ਨੇ ਦੇਣੀ ਹੈ। ਜਦੋਂ ਸਰਕਾਰ ਨੇ ਦੇਣੀ ਹੈ ਤਾਂ ਪੀ ਆਰ ਓ ਬੈਠਾ ਸਰਕਾਰ ਦਾ, ਪਬਲਿਕ ਰਿਲੇਸ਼ਨ ਅਫਸਰ, ਉਹਨੂੰ ਚੀਫ ਸੈਕਟਰੀ ਨੇ ਦਬਕਾ ਮਾਰਨੀ, ਉਹ ਮੇਰੇ ਖਿਲਾਫ ਖਬਰ ਨਾ ਚਲਵਾ ਦੇ। ਤੁਹਾਡੇ ਚੈਨਲ ਦੀ ਮਜਬੂਰੀ ਖਬਰ ਲੱਗਣੀ ਨਹੀਂ, ਕਿਉਂਕਿ ਅਫਸਰ ਨੇ ਦਬਕਾ ਮਾਰਤਾ, ਦਬਕਾ ਵੀ ਸੱਚਾ, ਉਹ ਐਡਵਰਟਾਈਜ਼ਮੈਂਟ ਰੋਕ ਲੈਣਗੇ। ਪਹਿਲਾਂ ਤਾਂ ਇਹ ਸਮੱਸਿਆ ਹੈਗੀ ਹੈ ਮੀਡੀਆ ਦੀ। ਦੂਜੀ ਸਮੱਸਿਆ, ਮੀਡੀਆ ਦੇ ਵਿੱਚ ਕਰਪਟ ਲੋਕ ਵੀ ਬਹੁਤ ਹੈ। ਰਿਕਾਰਡਿੰਗ ਕਰਕੇ ਗਏ, ਦੂਜੀ ਪਾਰਟੀ ਤੋਂ ਪੈਸੇ ਲੈ ਲੈਣੇ, ਠੀਕ ਹੈ। ਇਹ ਇਹ ਵੀ ਇਹ ਵੀ ਦਿੱਕਤ ਹੈਗੀ ਹੈ। ਪ੍ਰਿੰਟ ਮੀਡੀਆ ਦੀ ਗੱਲ ਕਰੀਏ, ਫੁੱਲ ਪੇਜ ਦੀ ਐਡਵਰਟਾਈਜ਼ਮੈਂਟ ਜਦੋਂ ਆਏਗੀ ਤਾਂ ਕੁਛ ਸਰਕਾਰ ਤੋਂ ਕੁਛ ਲੱਖ ਰੁਪਏ ਮਿਲ ਜਾਣਗੇ। ਜਿਹੜੇ ਰੀਅਲ ਸਟੇਟ ਡਿਵੈਲਪਰ ਹੈ, ਜਿਹਨੇ ਪਲਾਟ ਖਰੀਦੇ, ਉਹਨਾਂ ਤੋਂ ਪੈਸੇ ਮਿਲ ਜਾਣਗੇ, ਉਹ ਸਾਡੀ ਖਬਰ ਕਿਉਂ ਲਾ ਦੇਣਗੇ? ਫਿਰ ਵੀ ਕੁਛ ਅਦਾਰੇ ਹੈਗੇ, ਕੁਛ ਪੱਤਰਕਾਰ ਹੈਗੇ ਆ ਜਿਹੜੇ ਸਾਡੀ ਆਵਾਜ਼ ਨੂੰ ਚੱਕਦੇ ਆ। ਹੋਰ ਦੱਸਾਂ ਮੈਂ, ਜਦੋਂ ਅਸੀਂ ਪ੍ਰੈਸ ਕਾਨਫਰੰਸ ਕਾਲ ਕਰਦੇ ਆ, ਜੇ ਕਿਤੇ ਸਾਡਾ ਨਾਮ ਆ ਗਿਆ ਤਾਂ ਪੰਜਾਹ ਪਰਸੈਂਟ ਮੀਡੀਆ ਵਾਲਿਆਂ ਨੂੰ ਪਤਾ ਹੈ ਸਤਨਾਮ ਦਾਊ ਤੇ ਪੰਜਾਬ ਅਗੇਂਸਟ ਕਰਪਸ਼ਨ ਵਾਲਾ ਆ ਰਹੇ, ਉਹੀ ਗੱਲਾਂ ਕਰਨੀਆਂ ਸਰਕਾਰ ਦੇ ਖਿਲਾਫ, ਜਿਹਨਾਂ ਸਾਨੂੰ ਐਡ ਮਿਲਦੀ, ਛੱਡ ਪਰੇ, ਜਾਣੀ ਨਹੀਂ, ਉਹ ਆਣਗੇ। ਦੂਜਾ ਕਹਿਣਗੇ ਸਾਨੂੰ ਚਾਹ ਦਾ ਕੱਪ ਲਾਣਾ ਇਹਨਾਂ, ਅਸੀਂ ਤਾਂ ਦੇਖਣਾ ਵੀ ਉਹ ਗੁਰਦੁਆਰੇ 'ਚ ਕਰ ਲਈ ਪ੍ਰੈਸ ਕਾਨਫਰੰਸ, ਸੜਕ 'ਤੇ ਕਰ ਲਈ, ਤੁਸੀਂ ਸਾਨੂੰ ਚਾਹ ਪਿਲਾਉਂਦੇ ਰਹੇ ਆ ਸਕੂਲ ਫੀਸਾਂ ਦੇ ਮਾਮਲੇ 'ਚ, ਵੀ ਸਾਡੇ ਚਾਹ ਵੀ ਨਹੀਂ ਪਿਲਾਣੀ। ਤੇ ਦੂਜੀ ਉਹ ਰਿਕਾਰਡਿੰਗ ਕਰਦੇ ਆ, ਦੂਜੀ ਪਾਰਟੀ ਤੋਂ ਪੈਸੇ ਮੰਗ ਲੈਂਦੇ ਆ। ਕਈ ਮੀਡੀਆ ਵਾਲੇ ਪੱਤਰਕਾਰਾਂ ਨੂੰ ਭ੍ਰਿਸ਼ਟਾਚਾਰੀ ਰਿਸ਼ਵਤ ਦਿੰਦੇ ਆ, ਹਫਤਾ ਦਿੰਦੇ ਆ, ਇਸ ਬੰਦੇ ਦੀ ਸ਼ਿਕਾਇਤ ਨਹੀਂ ਲੱਗਣੀ। ਉਹ ਉਹ ਅਦਾਰੇ ਦੀ ਨੌਕਰੀ ਨਹੀਂ ਕਰਦੇ, ਉਹ ਭ੍ਰਿਸ਼ਟਾਚਾਰੀ ਦੀ ਨੌਕਰੀ ਕਰਦੇ ਆ। ਹੋਰ ਦੱਸਾਂ ਮੈਂ, ਇੱਕ ਇੰਡੀਅਨ ਐਕਸਪ੍ਰੈਸ ਖਬਰ ਲੱਗੀ, ਕੈਪਟਨ ਅਮਰਿੰਦਰ ਦੀ ਸਰਕਾਰ ਸਮੇਂ ਕੁਝ ਪੱਤਰਕਾਰਾਂ ਨੂੰ ਦੋ ਨੰਬਰ ਦੇ ਪਲਾਟ ਦਿੱਤੇ ਗਏ ਸ਼ਿਵਾਲਿਕ ਦੀ ਪਹਾੜੀਆਂ 'ਚ, ਜਿੱਥੇ ਕੈਪਟਨ ਅਮਰਿੰਦਰ ਦਾ ਹੈ ਤੇ ਸੁਖਵੀਰ ਦੀ ਸੁਖਵਿਲਾ ਹੈ। ਤੇ ਉਹ 'ਚੋਂ ਕਈ ਪੱਤਰਕਾਰਾਂ ਨੂੰ ਬੁਲਾਇਆ ਗਿਆ, ਜੋ ਮੇਰੇ ਕੋਲ ਅੰਦਰੂਨੀ ਸੂਤਰਾਂ ਤੋਂ ਪਤਾ ਲੱਗਿਆ, ਸਰਕਾਰ ਨੇ ਦਬਕੇ ਮਾਰੇ ਵੀ ਖਬਰਦਾਰ, ਜੇ ਖਬਰਦਾਰ ਹੈ ਤਾਂ ਉਹ ਖਬਰ ਕਿਵੇਂ ਲਗਾ ਦੇਣਗੇ। ਤੇ ਕਈ ਮੇਰੇ ਨਾਲ ਖੁੰਦਕ ਕਰਦੇ, ਉਹ ਉਹਨਾਂ ਤੇ ਜ਼ੋਰ ਲੱਗਿਆ ਇਹਨੂੰ ਬਲੈਕਮੇਲਰ ਬਲੈਕਮੇਲਰ ਕਹਿਣ ਦਾ। ਤੇ ਇਹ ਕੁਛ ਤਾਂ ਜੈਨੂਅਨ ਪ੍ਰੋਬਲਮ ਹੈ ਮੀਡੀਆ ਵਾਲਿਆਂ ਦੀ, ਕੁਛ ਵਿਕਾਊ ਮੀਡੀਆ ਵਾਲੇ ਹੈਗੇ। ਔਰ ਹੋਰ ਦੱਸਾਂ, ਮੀਡੀਆ ਵਾਲੇ ਤਾਂ ਇੱਦਾਂ ਦੇ ਵੀ ਹੈ ਦੋ ਪੱਤਰਕਾਰ ਜਿਹੜੇ ਸਾਡੇ ਬਾਰੇ ਕਹਾਣੀ ਚਲਾਉਂਦੇ ਆ ਭ੍ਰਿਸ਼ਟਾਚਾਰ ਦੇ ਦਬਾਅ 'ਚ ਆ ਕੇ, ਐਨ ਦੀ ਜਾਇਦਾਦ ਦੀ ਜਾਂਚ ਹੋ ਰਹੀ ਹੈ। ਮੇਰੇ ਖਿਲਾਫ ਛੇ ਛੇ ਵੀਡੀਓ ਚਲਾਈਆਂ ਇੱਕ ਸਾਲ 'ਚ। ਉਹ ਪੱਤਰਕਾਰ ਨੂੰ ਜੇਲ੍ਹ ਭੇਜਤਾ ਜਿਹੜਾ ਕੰਮ ਕਰਦਾ ਸੀ, ਰਜਿੰਦਰ ਸਿੰਘ ਤੱਗੜ ਤੋਂ ਸੁਣੀ ਹੈ। ਇਹੋ ਜਿਹੇ ਪੱਤਰਕਾਰ ਜੇਲ੍ਹ ਭੇਜੇ ਜਾਂਦੇ, ਝੂਠੇ ਪਰਚੇ ਬਣਾਏ ਜਾਂਦੇ, ਤੇ ਜਦੋਂ ਅਸੀਂ ਆਵਾਜ਼ ਚੱਕਦੇ ਤਾਂ ਸਾਡੇ ਤੇ ਉਂਗਲਾਂ ਚੱਕੀ ਜਾਂਦੇ ਆ। ਛੇ ਛੇ ਵੀਡੀਓ ਮੇਰੇ ਬਾਰੇ ਕੁਝ ਵਿਕਾਊ ਪੱਤਰਕਾਰਾਂ ਨੇ ਬੁਲਾਈਆਂ, ਮੈਂ ਨਾਮ ਵੀ ਲੈ ਦਿੰਦਾ, ਤੁਸੀਂ ਭਾਵੇਂ ਮਿਊਟ ਕਰ ਦਿਓ, ਠੀਕ ਹੈ। ਮੇਰੇ ਖਿਲਾਫ ਇੱਦਾਂ ਵੀਡੀਓ ਚੱਲਦੀਆਂ। ਇਹੋ ਜਿਹੇ ਦੋਗਲੇ ਕਿਰਦਾਰ ਵਾਲੇ ਤੇ ਵਿਕਾਊ ਮਾਲ ਵੀ ਮੀਡੀਆ 'ਚ ਹੈਗਾ ਹੈ।
ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ।
ਇਹ ਬਹੁਤ
ਸੋ ਇਹ ਸਨ ਸਰਦਾਰ ਸਤਨਾਮ ਸਿੰਘ ਦਾ ਪੰਜਾਬ ਅਗੇਂਸਟ ਪੰਜਾਬ ਜਿਹੜੀ ਅਗੇਂਸਟ ਕਰਪਸ਼ਨ, ਕਰਪਸ਼ਨ ਦੇ ਅਗੇਂਸਟ ਇਹਨਾਂ ਦੀ ਜਿਹੜੀ ਸੰਸਥਾ ਚੱਲ ਰਹੀ ਹੈਗੀ ਆ, ਉਸ ਦੇ ਵਿੱਚ ਹਮੇਸ਼ਾ ਹੀ ਵੱਡੇ ਮੁੱਦੇ ਅ, ਜਿਹੜੇ ਉਛਾਲੇ ਜਾਂਦੇ ਨੇ, ਵੱਡੇ ਮੁੱਦੇ ਸਰਕਾਰ ਦੇ ਧਿਆਨ ਵਿੱਚ ਲਿਆਏ ਜਾਂਦੇ ਨੇ।
ਅਗੇਂਸਟ ਕਰਪਸ਼ਨ
ਉਸ ਦੇ ਵਿੱਚ ਭਾਵੇਂ ਫਿਰ ਸਰਕਾਰ ਹੋਵੇ ਜਾਂ ਫਿਰ ਆਈਏਐਸ, ਪੀਸੀਐਸ ਅਫਸਰ ਹੋਣ, ਸਾਰਿਆਂ ਨੂੰ ਇਹਨਾਂ ਦੇ ਵੱਲੋਂ ਜਿਹੜਾ ਕਟਹਿਰੇ ਦੇ ਵਿੱਚ ਖੜਾ ਕੀਤਾ ਜਾਂਦਾ। ਜਿਵੇਂ ਪੀਐਸਆਈ ਜਿਹੜੀ ਸਕੀਮ ਸੀਗੀ, ਉਦਯੋਗਿਕ ਘੁਟਾਲਿਆਂ ਦੀ ਸਕੀਮ ਸੀ, ਗੋਲਡਨ ਫੋਰੈਸਟ ਦੀ ਗੱਲ ਸੀਗੀ, ਈਡਬਲਯੂਐਸ ਦੇ ਮਾਮਲੇ ਸੀ, ਵੱਡੇ ਲੱਖਾਂ ਕਰੋੜਾਂ ਰੁਪਈਏ ਦੇ ਅਮਰੂਦ ਸਕੈਮ ਸੀਗਾ, ਹਾਂਜੀ, ਬਿਜ਼ਨਸ ਦਾ।
ਅਮਰੂਦ ਸਕੈਮ ਵੀ।
ਸੋ ਉਹ ਜਿਹੜੇ ਵੱਡੇ ਘਪਲੇ ਸੀ ਉਜਾਗਰ ਕੀਤੇ ਗਏ ਨੇ। ਸੋ ਤੁਸੀਂ ਇਸ ਖਬਰ ਬਾਰੇ ਕੀ ਕਹਿੰਦੇ ਹੋ? ਕਿਉਂਕਿ ਇੱਕ ਅ, ਹਊਆ ਬਣਾ ਕੇ ਜਿਹੜਾ ਕਿਸ ਤਰ੍ਹਾਂ ਦੇ ਨਾਲ ਆਪਣੇ ਚਹੇਤਿਆਂ ਨੂੰ ਫਾਇਦਾ ਦਿੱਤਾ ਜਾਂਦਾ ਸਰਕਾਰ ਦੇ ਕੁਝ ਲੋਕਾਂ ਦੇ ਵੱਲੋਂ, ਭਾਵੇਂ ਅ, ਉਹ ਆਫੀਸਰ ਹੋਣ ਜਾਂ ਅ, ਜਿਹੜੇ ਕਰਪਟ ਆਫੀਸਰ ਦੀ ਗੱਲ ਕਰੀਏ ਤਾਂ ਉਹ ਹੋਣ, ਤੇ ਜਿਹੜੇ ਇੱਦਾਂ ਦੀਆਂ ਸਕੀਮਾਂ ਅ, ਲੋਕਾਂ ਤੱਕ ਲੈ ਕੇ ਆਉਂਦੇ ਜਿਨ੍ਹਾਂ ਵਿੱਚ ਉਹਨਾਂ ਦਾ ਨਿੱਜੀ ਮੁਫਾਦ ਜ਼ਿਆਦਾ ਹੁੰਦਾ, ਨਿੱਜੀ ਫਾਇਦਾ ਜ਼ਿਆਦਾ ਹੁੰਦਾ, ਲੋਕਾਂ ਤੱਕ ਘੱਟ ਸਕੀਮਾਂ ਪਹੁੰਚਦੀਆਂ। ਤਾਂ ਤੁਸੀਂ ਇਸ ਬਾਬਤ ਕੀ ਕਹਿਣਾ ਚਾਹੁੰਦੇ ਹੋ? ਕਮੈਂਟ ਕਰਕੇ ਜ਼ਰੂਰ ਦੱਸੋ, ਖਬਰ ਨੂੰ ਸ਼ੇਅਰ ਜ਼ਰੂਰ ਕਰੋ ਤਾਂ ਜੋ ਹੋਰ ਲੋਕਾਂ ਤੱਕ ਵੀ ਪਹੁੰਚ ਸਕੇ। ਕੈਮਰਾਮੈਨ ਲਵਰਾਜ ਦੇ ਨਾਲ ਹਰਪ੍ਰੀਤ ਸਿੰਘ ਜਸਵਾਲ, summer news ਮੋਹਾਲੀ।